ਤੁਸੀਂ ਦੇਖ ਰਹੇ ਹੋ Punjab twenty four seven ਦਾ ਪ੍ਰੋਗਰਾਮ ਮੇਰੀ ਧਰਤੀ ਮੇਰੇ ਲੋਕ। ਪੱਚੀ ਮਿੰਟ ਤੱਕ ਖਬਰਾਂ ਦੇ ਉੱਤੇ ਕਰਾਂਗੇ ਚਰਚਾ ਤੇ ਸਾਰੇ ਦਰਸ਼ਕਾਂ ਦਾ ਕਰਦੇ ਹਾਂ ਪ੍ਰੋਗਰਾਮ ਦੇ ਵਿੱਚ ਸਵਾਗਤ। ਸੋ ਪ੍ਰੋਗਰਾਮ ਦੇ ਵਿੱਚ ਮੇਰਾ ਸਾਥ ਦੇਣਗੇ ਟੀਵੀ ਸੰਚਾਲਕ ਤੇ ਪੱਤਰਕਾਰ ਸਰਦਾਰ ਹਰਜੀਤ ਸਿੰਘ ਜੀ ਗਿੱਲ। ਸੋ ਆਓ ਉਹਨਾਂ ਨਾਲ ਪ੍ਰੋਗਰਾਮ ਦਾ ਆਗਾਜ਼ ਕਰਦੇ ਹਾਂ। ਗਿੱਲ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਸਭ ਤੋਂ ਪਹਿਲੀ ਖਬਰ ਜੀ ਅੱਜ ਦੀ ਜਿਹੜੀ ਹੈਗੀ ਆ, ਈਰਾਨ ਨੇ ਜਿਹੜਾ ਆ ਉਹ ਕਿਹਾ ਹੈ ਕਿ ਸਾਡੇ ਉੱਤੇ ਕੋਈ ਵੀ ਮਿਜ਼ਾਈਲ ਦਾ ਹਮਲਾ ਜਿਹੜਾ ਉਹ ਨਹੀਂ ਹੋਇਆ, ਪਰ ਇਜ਼ਰਾਈਲ ਨੇ ਕਿਹਾ ਕਿ ਅਸੀਂ ਹਮਲਾ ਕੀਤਾ ਆ। ਸੋ ਇਹ ਕੀ ਕਹਾਣੀ ਜਿਹੜੀ ਆ ਉਹ ਚੱਲ ਰਹੀ ਆ?
ਹਰਿੰਦਰ, ਆਪਾਂ ਦੇਖ ਰਹੇ ਹਾਂ ਕਈ ਦਿਨਾਂ ਤੋਂ ਜਿਹੜੀ ਖਾੜੀ ਵਿੱਚ ਬਹੁਤ ਜ਼ਿਆਦਾ ਜਿਹੜੇ ਅਸਾਰ ਬਣ ਰਹੇ ਸੀ ਕਿ ਜਿਹੜਾ ਇਹ ਯੁੱਧ ਹੈ ਫਲਸਤੀਨ ਤੇ ਇਜ਼ਰਾਈਲ ਵਾਲਾ, ਇਹ ਵੱਡੀ ਪੱਧਰ ਤੇ ਫੈਲ ਸਕਦਾ, ਕਿਉਂਕਿ ਇਹਦੇ ਵਿੱਚ ਈਰਾਨ ਦੀ ਕੁਝ ਦਿਨਾਂ ਤੋਂ ਐਂਟਰੀ ਹੋਈ ਸੀ।
ਜੀ ਜੀ ਜੀ
ਸਭ ਤੋਂ ਪਹਿਲਾਂ ਤਾਂ ਇਜ਼ਰਾਈਲ ਨੇ ਈਰਾਨ ਦੇ ਸੀਰੀਆ ਵਿੱਚ ਜਿਹੜਾ ਉਹਦਾ ਕੋਈ ਦੂਤ ਘਰ ਆ, ਉੱਤੇ ਆਪਣੀ ਮਿਜ਼ਾਈਲ ਸੁੱਟੀ ਸੀ ਤੇ ਉਹਦਾ ਨੁਕਸਾਨ ਹੋਇਆ, ਵਣਜ ਦੂਤ ਘਰ ਜਿਹੜਾ ਹੁੰਦਾ।
ਹੂੰ ਜੀ ਜੀ ਜੀ
ਤੇ ਉਹ ਸਮਝਿਆ ਇਹ ਜਾਂਦਾ ਹੈ ਕਿ ਜਦੋਂ ਕਿਸੇ ਦੂਤ ਘਰ ਤੇ ਹੋਵੇ ਤੇ ਉਸ ਧਰਤੀ ਤੇ ਹਮਲਾ ਗਿਣਿਆ ਜਾਂਦਾ।
ਜੀ ਜੀ ਜੀ
ਸੋ ਈਰਾਨ ਨੇ ਜਵਾਬੀ ਹਮਲਾ ਕਰਨਾ ਸੀ ਤੇ ਕੀਤਾ ਵੀ, ਤੇ ਉਹਦੇ ਤੋਂ ਇਹ ਹੋਇਆ ਕਿ ਜਿਹੜੇ ਵੈਸਟਰਨ ਕੰਟਰੀ ਆ ਜਾਂ ਜਿਹੜਾ ਨਾਰਥ ਅਮਰੀਕਾ ਦੇ ਕੰਟਰੀ ਆ ਜਿਹੜੇ ਇਜ਼ਰਾਈਲ ਦੀ ਸਪੋਰਟ ਕਰਦੇ ਆ, ਉਹਨਾਂ ਨੇ ਉਦੋਂ ਇਹ ਲੋਕਾਂ ਨੂੰ ਦੱਸਿਆ, ਉੱਥੋਂ ਦੇ ਮੀਡੀਆ ਨੇ ਇਹ ਦੱਸਿਆ ਕਿ ਕਿਉਂਕਿ ਅਸੀਂ ਪਹਿਲਾਂ ਇੰਟਰਸੈਪਟ ਕਰ ਲਿਆ, ਕੋਈ ਨੁਕਸਾਨ ਨਹੀਂ ਹੋਇਆ।
ਜੀ ਹੂੰ ਜੀ ਜੀ
ਵੈਸੇ ਹੁਣ ਖਬਰਾਂ ਆ ਰਹੀਆਂ ਨੇ ਕਿ ਇਜ਼ਰਾਈਲ ਕਾਫੀ ਕੁਝ ਲੁਕਾਉਂਦਾ ਆ, ਜਿਹੜੇ ਉਹਦੇ ਮਰਦੇ ਆ ਸੋਲਜਰ ਉਹ ਵੀ ਨਹੀਂ ਦੱਸਿਆ ਜਾਂਦਾ, ਕਿਉਂਕਿ ਅੰਦਰ ਜਿਹੜੀ ਆ ਨੇਤਨਯਾਹੂ ਦੇ ਖਿਲਾਫ ਕਾਫੀ ਜ਼ਿਆਦਾ ਇੱਕ ਲੋਕਾਂ ਦਾ ਵੀ ਰੌਂ ਆ।
ਜੀ ਹੂੰ ਹੂੰ ਜੀ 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 ਹੂੰ ਹੂੰ
ਅਦਰਵਾਈਜ਼ ਵੀ ਇਜ਼ਰਾਈਲ ਸ਼ੁਰੂ ਤੋਂ ਹੀ ਨਾ ਆਪਣੇ ਆਪ ਨੂੰ ਤਕੜਾ ਦੱਸਣ ਲਈ ਆਪਣੇ ਦੂਜੇ ਦੀ ਗੱਲ ਨੂੰ ਘਟਾ ਕੇ ਤੇ ਆਪਣੀ ਗੱਲ ਵਧਾ ਕੇ ਦੱਸਦਾ। ਵੈਸੇ ਜੰਗ ਦੇ ਵਿੱਚ ਹਮੇਸ਼ਾ ਹੀ ਹੁੰਦਾ, ਆਪਾਂ ਜਾਣਦੇ ਹਾਂ ਭਾਰਤ ਪਾਕ ਜੰਗ ਵੀ ਹੁੰਦੀ ਤੇ ਪਾਕਿਸਤਾਨ ਵਾਲੇ ਰੋਜ਼ ਗਾਉਂਦੇ, ਕਹਿੰਦੇ ਸੀ ਕਿ ਅੰਮ੍ਰਿਤਸਰ ਪਹੁੰਚ ਗਏ ਆ ਤੇ ਹੁਣ ਦਿੱਲੀ ਪਹੁੰਚ ਕੇ ਚਾਹ ਪੀਵਾਂਗੇ, ਇਹ ਕਰਾਂਗੇ ਨਾ, ਹੁੰਦਾ ਕੁਝ ਵੀ ਨਹੀਂ ਆ।
ਬਿਲਕੁਲ, ਹਾਂ ਬਿਲਕੁਲ, ਹੂੰ ਹੂੰ ਜੀ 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 ਹੂੰ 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 ਜੀ
ਤੇ ਇਸੇ ਤਰ੍ਹਾਂ ਦੀ ਘਟਨਾ ਇਹ ਸੀਗੀ।
ਹੂੰ ਹੂੰ
ਅੱਛਾ, ਫਿਰ ਬਾਅਦ ਚ ਇਹ ਹੋਇਆ ਕਿ ਜਦੋਂ ਇਜ਼ਰਾਈਲ ਨੇ ਦੁਬਾਰਾ ਫਿਰ ਸੋਚਿਆ ਕਿ ਮੈਂ ਮੈਂ ਵੀ ਵਾਪਸੀ ਹਮਲਾ ਕਰੂੰਗਾ, ਤੇ ਇਹ ਗੱਲ ਬੜੇ ਦਿਨਾਂ ਤੋਂ ਚੱਲ ਰਹੀ ਸੀ ਕਿਉਂਕਿ ਅਮਰੀਕਾ ਤੇ ਬਾਕੀ ਮੁਲਕ ਨਹੀਂ ਸੀ ਚਾਹੁੰਦੇ ਕਿ ਲੜਾਈ ਫੈਲੇ।
ਹਾਂਜੀ। ਹੂੰ ਹੂੰ ਹਾਂਜੀ।
ਪਰ ਜਿਸ ਤਰ੍ਹਾਂ ਕਿਤੇ ਲੱਗਦਾ ਹੈ ਕਿ ਨੇਤਨਯਾਹੂ ਈਰਾਨ ਦਾ ਥੋੜ੍ਹਾ ਜਿਹਾ ਇੰਟਰਸਟ ਇਸ ਗੱਲ 'ਚ ਹੈ ਕਿ ਲੜਾਈ ਥੋੜ੍ਹੀ ਲੰਬੀ ਜਾਵੇ ਤਾਂ ਕਿ ਉਹਨਾਂ ਦੀ ਸੱਤਾ ਜਿਹੜੀ ਉਹ ਵੀ ਲੰਬੀ ਹੋ ਜੇ।
ਹੂੰ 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 ਹੂੰ
ਸੋ ਕੱਲ੍ਹ ਰਾਤ ਨੂੰ ਇਸਫਾਨ ਕੋਈ ਸ਼ਹਿਰ ਹੈ ਇਹਨਾਂ ਦਾ, ਈਰਾਨ ਦਾ, ਉੱਥੇ ਦਾਅਵਾ ਕੀਤਾ ਗਿਆ ਕਿ ਇਜ਼ਰਾਈਲ ਨੇ ਜਵਾਬੀ ਕਾਰਵਾਈ ਕੀਤੀ ਆ।
ਜੀ ਜੀ ਹੂੰ ਹੂੰ
ਵੈਸੇ ਅਮਰੀਕਾ ਨੇ ਵੀ ਸੰਕੋਚ ਕੀਤਾ ਇਹ ਗੱਲ ਤੋਂ, ਉਹਨਾਂ ਵੱਲੋਂ ਕੋਈ ਬਿਆਨ ਨਹੀਂ ਆਇਆ, ਤੇ ਨਾਲ ਦੀ ਨਾਲ ਈਰਾਨ ਨੇ ਵੀ, ਜਿਵੇਂ ਤੁਸੀਂ ਕਿਹਾ ਨਾ ਕਿ ਉਹਨਾਂ ਨੇ ਇਹਨੂੰ ਬਹੁਤੀ ਦਿੱਤੀ ਨਹੀਂ, ਅਹਿਮੀਅਤ ਨਹੀਂ ਦਿੱਤੀ।
ਹੂੰ ਜੀ ਜੀ
ਅਹਿਮੀਅਤ ਦਾ ਮਤਲਬ ਤੇ ਇਹ ਕਿ ਸਗੋਂ ਉਹਨਾਂ ਦੇ ਜਿਹੜੇ ਫੌਜ ਦੇ ਜਨਰਲ ਨੇ ਨਾ, ਉਹਨਾਂ ਨੇ ਆ ਕੇ ਕਿਹਾ ਆ, ਮੇਜਰ ਜਨਰਲ ਅਬਦੁਲ ਰਾਮ ਮਹਿਰਾਨੇ, ਕਿ ਇਹ ਕੋਈ ਧਮਾਕਾ ਹੈ ਹੀ ਨਹੀਂ ਸੀਗਾ।
ਹੂੰ ਜੀ ਹੂੰ
ਉਹਨਾਂ ਇੱਕ ਟੀਵੀ ਨੂੰ ਇੰਟਰਵਿਊ ਦਿੱਤਾ, ਕਿਹਾ ਕਿ ਅਸਲ 'ਚ ਜਿਹੜਾ ਐਂਟੀ ਏਅਰਕ੍ਰਾਫਟ ਡਿਫੈਂਸ ਸਿਸਟਮ ਹੁੰਦਾ ਨਾ, ਉਹਦੇ ਤੋਂ ਕੋਈ ਸ਼ੱਕੀ ਹਾਲਤ ਵੇਖ ਕੇ ਇੱਕ, ਮਤਲਬ ਕਈ ਵਾਰ ਤੁਸੀਂ ਦੇਖਦੇ ਜਦੋਂ ਏਅਰਪੋਰਟ ਤੋਂ ਲੰਘਦਾ ਜਹਾਜ਼ ਜਾਂਦਾ ਤੇ ਬਹੁਤ ਜ਼ਬਰਦਸਤ ਆਵਾਜ਼ ਵੀ ਆਉਂਦੀ ਆ, ਜ਼ਰੂਰੀ ਨਹੀਂ ਕਿ ਬੰਬ ਹੋਵੇ।
ਹਾਂਜੀ ਜੀ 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 ਬਿਲਕੁਲ ਬਿਲਕੁਲ। ਹੂੰ ਹੂੰ ਹੂੰ
ਸੋ ਉਹਨਾਂ ਨੇ ਆਪਣੇ ਵੀਡੀਓ ਤੋਂ ਵੀਡੀਓ ਦਿਖਾਈਆਂ ਨੇ ਕਿ ਸਾਡੇ ਨਿਊਕਲੀਅਰ ਪਾਵਰ ਸਟੇਸ਼ਨ, ਸਾਡੀ ਕਿਸੇ ਤਰ੍ਹਾਂ ਦਾ ਕੋਈ ਗੱਲ ਨਹੀਂ ਹੋਈ, ਤੇ ਅਸਲ 'ਚ ਉਹ ਕਹਿੰਦੇ ਸਾਡੇ ਤੇ ਹਮਲਾ ਹੋਇਆ ਹੀ ਨਹੀਂ।
ਹੂੰ ਹੂੰ ਹੂੰ
ਇੱਥੋਂ ਦੋ ਤਰ੍ਹਾਂ ਦੇ ਸੰਕੇਤ ਤੇ ਮਿਲਦੇ ਆ।
ਹੂੰ ਹੂੰ
ਇੱਕ ਤੇ ਇਹ ਮਿਲਦਾ ਆ ਕਿ ਈਰਾਨ ਇਸ ਲੜਾਈ ਨੂੰ ਹੋਰ ਨਹੀਂ ਵਧਾਉਣਾ ਚਾਹੁੰਦਾ, ਉਹ ਚਾਹੁੰਦਾ ਹੈ ਵੀ ਜੋ ਹੋ ਗਿਆ ਠੀਕ ਹੈ, ਹੁਣ ਇਹਨੂੰ ਗੱਲ ਨੂੰ ਮੁਕਾ ਲਿਆ ਜਾਵੇ, ਕਿਉਂਕਿ ਲੜਾਈ ਦੇ ਵਿੱਚ ਜਿੱਦਾਂ ਆਪਾਂ ਗੱਲ ਕਰਦੇ ਹਾਂ ਕਿ ਕਿਸੇ ਦਾ ਵੀ ਕਦੀ ਭਲਾ ਨਹੀਂ ਹੁੰਦਾ, ਤੇ ਈਰਾਨ ਵੀ ਸਿੱਧੀ ਜੰਗ ਤੋਂ ਥੋੜ੍ਹਾ ਜਿਹਾ ਅਵਾਇਡ ਕਰ ਰਿਹਾ, ਹਾਲਾਂਕਿ ਉਹ ਪ੍ਰੋਕਸੀ ਤੇ ਜਿਹੜੇ ਉਹਦੇ ਹੈਗੇ ਆ ਉਹ ਕੰਮ ਕਰ ਰਹੇ ਆ।
ਜੀ ਹੂੰ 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 ਹੂੰ
ਅੱਛਾ, ਦੂਜੇ ਪਾਸੇ ਇਸ ਖਬਰ ਨੂੰ ਇਸ ਗੱਲ ਨਾਲ ਵੀ ਜੋੜ ਕੇ ਵੇਖਿਆ ਜਾ ਰਿਹਾ ਕਿ ਈਰਾਨ ਦੇ ਨਾ ਕਿਸੇ ਅਖਬਾਰ 'ਚ, ਨਾ ਸਾਊਦੀ ਦੇ ਕਿਸੇ ਅਖਬਾਰ 'ਚ, ਨਾ ਹੋਰ ਵੀ ਕਿਸੇ, ਈਵਨ ਜਾਰਡਨ ਦੇ ਅਖਬਾਰ 'ਚ ਜਿਹੜਾ ਇਜ਼ਰਾਈਲ ਦੇ ਨਾਲ ਖੜਾ, ਕਿਉਂਕਿ ਜਦੋਂ ਜੇਕ ਤੇ ਅਟੈਕ ਹੋਇਆ ਜਾਰਡਨ ਦੇ ਉੱਤੋਂ ਤੇ ਲੰਘ ਕੇ ਗਿਆ ਹੀ ਹੋਊਗਾ।
ਹੂੰ ਹਾਂਜੀ ਜੀ ਹੂੰ ਹੂੰ ਬਿਲਕੁਲ।
ਉਹਨਾਂ ਨੇ ਜਦੋਂ ਇਹ ਕਿਹਾ ਸੀ ਕਿ ਇੰਟਰਸੈਪਟ ਕੀਤਾ ਈਰਾਨ ਵਾਲਿਆਂ ਦਾ ਜਦੋਂ ਅਟੈਕ ਹੋਇਆ ਸੀ, ਤੇ ਇਜ਼ਰਾਈਲ ਬਾਰੇ ਨਾ ਤੇ ਕੋਈ ਤਸਵੀਰ ਆਈ ਆ, ਨਾ ਹੀ ਉਹਨਾਂ ਨੇ ਕੋਈ ਇਹ ਕਿਸੇ ਵੀ ਹੋਰ ਕੰਟਰੀ ਦੇ ਨਿਊਜ਼ਪੇਪਰ ਨੇ ਇਹ ਕਿਹਾ ਕਿ ਕੋਈ ਰਾਕਟ ਜਾਂ ਕੋਈ ਮਿਜ਼ਾਈਲ ਸਾਡੇ ਕੰਟਰੀ ਤੋਂ ਲੰਘਦੀ ਅਸੀਂ ਵੇਖੀ ਆ ਜਾਂ ਚਲਾਈ ਚੱਲੀ ਆ।
ਹੂੰ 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 ਜੀ।
ਸੋ ਇੱਕ ਸ਼ੱਕੀ ਜਿਹੀ ਗੱਲ ਆ। ਇਹਦੇ ਪਿੱਛੇ ਇੱਕ ਹੋਰ ਕਾਰਨ ਜਿਹੜੇ ਐਕਸਪਰਟ ਨੇ ਉਹ ਦੱਸਦੇ ਆ ਕਿ ਕੱਲ ਸਿਕਿਉਰਿਟੀ ਕੌਂਸਲ ਦੇ ਵਿੱਚ ਇੱਕ ਮਤਾ ਵੀ ਆਇਆ ਸੀਗਾ, ਉਹ 'ਚ ਪੰਦਰਾਂ ਮੈਂਬਰ ਸੀ, ਬਾਰਾਂ ਰੈਗੂਲਰ ਮੈਂਬਰ ਤੇ ਤਿੰਨ ਉਹਨਾਂ ਦੇ ਜਿਹੜੇ ਆ ਉਹ ਇਨਵਾਈਟੀ ਹੁੰਦੇ ਆ, ਜਿਹਦੇ 'ਚ ਕਤਰ ਵਗੈਰਾ ਸੀਗੇ।
ਹੂੰ ਜੀ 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 ਹੂੰ ਹੂੰ
ਉਹਦੇ ਵਿੱਚ ਮਤਾ ਇਹ ਆਇਆ ਸੀ ਕਿ ਜਿਹੜੀਆਂ ਦੋ ਨੇਸ਼ਨ ਥਿਊਰੀ ਆ, ਜਿਹੜੀ ਯੂਐਨ ਨੇ ਪਹਿਲਾਂ ਪਾਸ ਕੀਤੀ ਹੋਈ ਆ ਕਿ ਫਲਸਤੀਨ ਇੱਕ ਵੱਖਰਾ ਮੁਲਕ ਹੋਵੇ ਤੇ ਇਜ਼ਰਾਈਲ ਵੱਖਰਾ ਮੁਲਕ ਹੋਵੇ, ਤੇ ਕਈ ਦਿਨਾਂ ਤੋਂ ਅਮਰੀਕਾ ਕਹਿ ਤੇ ਇਹ ਰਿਹਾ ਜ਼ਬਾਨੀ ਕਲਾਮੀ ਕਿ ਇਸ ਮਸਲੇ ਦਾ ਹੱਲ ਦੋ ਨੇਸ਼ਨ ਥਿਊਰੀ ਆ, ਵੀ ਦੋਵੇਂ ਮੁਲਕ ਬਣ ਜਾਣ, ਇੰਡੀਪੈਂਡੈਂਟ ਤੇ ਹੋਵੇ।
ਹੂੰ ਜੀ ਹੂੰ ਜੀ ਹੂੰ ਹੂੰ ਜੀ ਹੂੰ ਹੂੰ, ਬਿਲਕੁਲ।
ਹੁਣ ਫਲਸਤੀਨ ਨੂੰ ਇੱਕ ਦੇਸ਼ ਦੇ ਵਜੋਂ ਮਾਨਤਾ ਦੇਣ ਲਈ ਇੱਕ ਮਤਾ ਆਉਣਾ ਸੀਗਾ।
ਹੂੰ
ਪਹਿਲਾਂ ਤੇ ਕੋਸ਼ਿਸ਼ ਕੀਤੀ ਅਮਰੀਕਾ ਨੇ ਕਾਫੀ ਕਿ ਜਿਹੜੇ ਇਹ ਕੰਟਰੀ ਆ ਇਹ ਮਤਾ ਲਿਆ ਹੀ ਨਾ ਸਕਣ, ਪਰ ਉਹ 'ਚ ਸਫਲ ਰਿਹਾ, ਕਿਉਂਕਿ ਆਪਾਂ ਨੂੰ ਪਤਾ ਕਿ ਅਮਰੀਕਾ ਦੀ ਸ਼ਹਿ ਤੇ ਹੀ ਸਾਰਾ ਕੁਝ ਹੋ ਰਿਹਾ।
ਹੂੰ ਹੂੰ ਬਿਲਕੁਲ।
ਤੇ ਫਿਰ ਹੋਇਆ ਇਹ ਕਿ ਉੱਥੇ VOTING ਹੋਈ, ਪੰਦਰਾਂ ਚੋਂ ਬਾਰਾਂ ਮੈਂਬਰਾਂ ਨੇ ਕਿਹਾ ਕਿ ਫਲਸਤੀਨ ਇੰਡੀਪੈਂਡੈਂਟ ਮੁਲਕ ਚਾਹੀਦਾ, ਦੋ ਨੇ ਕਿਹਾ ਕਿ ਇਹ ਅਸੀਂ ਇਹਦੇ ਅਗੇਂਸਟ ਆ, ਦੋ ਚ ਕੁਦਰਤੀ ਆ ਵੀ ਇੱਕ ਇਜ਼ਰਾਈਲ ਹੋਏਗਾ ਤੇ ਇੱਕ ਸ਼ਾਇਦ ਕੋਈ ਉਹਨਾਂ ਦਾ ਹੋਰ ਮੁਲਕ ਆ, ਮੈਂ ਉਹ ਨੋਟ ਨਹੀਂ ਕਰ ਸਕਿਆ, ਔਰ ਇੱਕ ਮੁਲਕ ਜਿਹੜਾ ਉਹ ਬਚ ਗਿਆ ਅਮਰੀਕਾ।
ਜੀ ਹੂੰ ਜੀ ਹੂੰ ਜੀ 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 ਹੂੰ ਜੀ ਹੂੰ ਜੀ
ਤੇ ਅਮਰੀਕਾ ਨੇ ਉਹੀ ਖੇਡ ਖੇਡੀ ਜਿਹੜੀ ਅਕਸਰ ਖੇਡਦੇ ਹੁੰਦੇ ਆ, ਵੀਟੋ ਕਰ ਦਿੱਤਾ ਉਹ ਮਤੇ ਨੂੰ।
ਹੂੰ ਜੀ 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 ਜੀ
ਸੋ ਇੱਕ ਪਾਸੇ ਕਹਿਣਾ ਕਿ ਇਸ ਮਸਲੇ ਦਾ ਸਥਾਈ ਹੱਲ ਦੋ ਨੇਸ਼ਨ ਥਿਊਰੀ ਆ, ਦੂਜੇ ਪਾਸੇ ਯੂਐਨ ਦੇ ਵਿੱਚ ਅਗਰ ਮਤਾ ਆਉਂਦਾ ਤੇ ਅਮਰੀਕਾ ਨੂੰ ਸਾਬੋਤਾਜ ਕਰਦਾ ਜਾਂ ਵੀਟੋ ਕਰਦਾ, ਤੇ ਇਹਦਾ ਮਤਲਬ ਇਹ ਆ ਕਿ ਉਹ ਨਹੀਂ ਚਾਹੁੰਦਾ ਕਿ ਫਲਸਤੀਨ ਦੀ ਆਜ਼ਾਦੀ ਦੀ ਜਿਹੜੀ ਗੱਲ ਆ ਉਹ ਸੰਪੂਰਨ ਹੋਵੇ।
ਹੂੰ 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 ਜੀ ਹੂੰ ਜੀ ਜੀ
ਵੈਸੇ ਹੁਣ ਜਿਹੜੀ ਇਹ ਲੜਾਈ ਆ ਇਹ ਕਿਸੇ ਨਿਰਣੇ ਤੇ ਪਹੁੰਚੇਗੀ ਯੂ ਐਨ ਦੇ ਬਾਰ-ਬਾਰ ਮਤੇ ਆ ਰਹੇ ਆ, ਕਿੰਨੀ ਕੁ ਦੇਰ ਹੋਰ ਇਹ ਚੱਲਦੀ ਹੈ ਗੱਲ, ਕਿਉਂਕਿ ਅੱਗੇ ਪੰਜਾਹ ਸਾਲਾਂ ਤੋਂ ਫਲਸਤੀਨ ਦੇ ਲੋਕ ਸੰਤਾਪ ਹੰਢਾ ਰਹੇ ਆ।
ਜੀ। ਹੂੰ ਹੂੰ ਹੂੰ
ਤੇ ਹੁਣ ਦੇਖਣ ਵਾਲੀ ਗੱਲ ਹੈ ਕਿ ਦੁਨੀਆ ਦਾ ਰੁਖ ਕੀ ਬਣਦਾ, ਕੀ ਇਜ਼ਰਾਈਲ ਨੂੰ ਇਦਾਂ ਹੀ ਖੁੱਲੀ ਛੁੱਟੀ ਦਿੱਤੀ ਜਾਂਦੀ ਆ ਕਿ ਉਹ ਲਗਾਤਾਰ ਆਪਣਾ ਜ਼ਾਲਮਾਨਾ ਵਿਹਾਰ ਜਾਰੀ ਰੱਖੇ, ਜਾਂ ਇਜ਼ਰਾਈਲ ਨੂੰ ਰੋਕਣ ਲਈ ਵੀ ਕੋਈ ਤਾਕਤਾਂ ਜਿਹੜੀਆਂ ਉਹ ਲੜਾਈ ਦੇ ਮੈਦਾਨ 'ਚ ਨਹੀਂ ਤੇ ਘੱਟੋ ਘੱਟ ਯੂ ਐਨ ਦੇ ਜਿਹੜੇ ਮਤੇ ਆਉਂਦੇ ਆ ਜਾਂ ਯੂ ਐਨ 'ਚ ਜਿਹੜੀਆਂ ਡਿਸਕਸ਼ਨ ਹੁੰਦੀਆਂ ਉਹਦੇ 'ਚ ਸਟਰੋਂਗ ਆਵਾਜ਼ ਬਣ ਕੇ ਉੱਠਦੇ ਆ ਕਿ ਨਹੀਂ।
ਜੀ ਜੀ ਹੂੰ ਹੂੰ ਜੀ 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 ਬਿਲਕੁਲ। ਇੱਕ ਬਿਆਨ ਜਿਹੜਾ ਆ ਉਹ ਨਵੀਂ ਦਿੱਲੀ ਤੋਂ ਇਰਾਨ ਦੇ ਰਾਜਦੂਤ ਜਿਹੜੇ ਆ ਉਹਨਾਂ ਨੇ ਵੀ ਦਿੱਤਾ ਆ, ਉਸ ਬਿਆਨ ਦਾ ਵਿਸਥਾਰ ਜਿਹੜਾ ਆ ਉਹ ਦੇ ਦਿਓ।
ਹਾਂਜੀ, ਨਵੀਂ ਦਿੱਲੀ ਤੋਂ ਜਿਹੜਾ ਬਿਆਨ ਆਇਆ ਨਾ ਜੀ ਆਪਣੇ ਈਰਾਨ ਦੇ ਰਾਜਦੂਤ ਇਰਾਜ਼ ਹੋਰਾਂ ਦਾ, ਕਿਉਂਕਿ ਭਾਰਤ ਇਸ ਵੇਲੇ ਵੱਡੀ ਤਾਕਤ ਮੰਨਿਆ ਜਾਂਦਾ, ਸਾਊਥ ਏਸ਼ੀਆ ਦੀ ਤਾਕਤ ਤੇ ਹੈਗੀ ਹੈਗੀ, ਵਰਲਡ ਦੇ ਵਿੱਚ ਵੀ ਇਕਨੋਮੀ ਵਾਈਜ਼ ਤੇ ਜ਼ਿਆਦਾ ਵੱਡੀ ਪਾਪੂਲੇਸ਼ਨ ਹੋਣ ਕਰਕੇ ਭਾਰਤ ਦਾ ਇੱਕ ਸਥਾਨ ਹੈ।
ਜੀ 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 ਹੂੰ ਹੂੰ ਜੀ ਹੂੰ
ਆਪਾਂ ਜਿੰਨਾ ਮਰਜ਼ੀ ਕਹੀਏ ਭਾਰਤ ਨੂੰ ਅਣਦੇਖਿਆ ਕਰਕੇ ਦੁਨੀਆ ਕੋਈ ਇਕੱਲੇ ਫੈਸਲੇ ਨਹੀਂ ਲੈਂਦੀ।
ਜੀ ਹੂੰ ਜੀ ਹੂੰ ਹੂੰ
ਤੇ ਈਰਾਨ ਨੂੰ ਵੀ ਲੱਗਦਾ, ਯੂਕਰੇਨ ਨੂੰ ਵੀ ਲੱਗਦਾ, ਯੂਕਰੇਨ ਵਾਲਿਆਂ ਨੇ ਬੜੀ ਵਾਰ ਅਪੀਲ ਕੀਤੀ ਆ। ਤੇ ਹੁਣ ਜਿਹੜੇ ਈਰਾਨ ਦੇ ਹੈਗੇ ਨੇ ਆਪਣੇ ਰਾਜਦੂਤ ਉੱਥੇ ਇਰਾਜ਼ ਸੀ ਉਹਨਾਂ ਦਾ ਨਾਂ ਸ਼ਾਇਦ, ਉਹਨਾਂ ਨੇ ਭਾਰਤ ਨੂੰ ਰਿਕੁਐਸਟ ਕੀਤੀ ਆ ਕਿ ਤੁਸੀਂ ਜਿਹੜੇ ਪੀਸ ਫੋਰਸਸ ਨੇ, ਅਮਨ ਦੇ ਤਰੀਕੇ ਨਾਲ ਗੱਲ ਹੁੰਦੀ ਆ, ਜਿਵੇਂ ਸੰਯੁਕਤ ਰਾਸ਼ਟਰ ਦੀ ਸੁਰੱਖਿਆ ਪਰਿਸ਼ਦ ਆ ਜਾਂ ਜਿਹੜੀਆਂ ਇਹੋ ਜਿਹੀਆਂ ਅੰਤਰਰਾਸ਼ਟਰੀ ਸੰਸਥਾਵਾਂ ਨੇ ਜਿੱਥੇ ਹੱਕ ਸੱਚ ਦੀ ਆਵਾਜ਼ ਭਾਰਤ ਹਮੇਸ਼ਾ ਉਠਾਉਂਦਾ ਰਿਹਾ, ਤੇ ਹੁਣ ਉਹ ਵੀ ਜਿਹੜੇ ਆ ਉਹ ਸਾਡੇ ਜਿਹੜੀ ਇਹ ਆ ਉਹ ਆਵਾਜ਼ ਉਠਾਉਣ ਕਿ ਜਿਹੜੀ ਅਸਲੀ ਲੜਾਈ ਤੇ ਕਹਿੰਦੇ ਜਿਹੜੀ ਈਰਾਨ ਨਾਲ ਵੀ ਟੱਕਰ ਹੋ ਰਹੀ ਹੈ ਇਜ਼ਰਾਈਲ ਦੀ, ਉਹਦਾ ਮੁੱਢ ਕੀ ਆ?
ਰਾਜਦੂਤ ਜੀ ਹੂੰ ਹੂੰ ਜੀ ਹੂੰ ਹੂੰ
ਮੁੱਢ ਹੈਗਾ ਗਾਜ਼ਾ 'ਚ ਜੋ ਤਸ਼ੱਦਦ ਹੋ ਰਿਹਾ।
ਜੀ
ਤੇ ਭਾਰਤ ਨੂੰ ਉਹਨਾਂ ਨੇ ਰਿਕੁਐਸਟ ਕੀਤੀ ਆ, ਅਪੀਲ ਕੀਤੀ ਆ ਕਿ ਤੁਸੀਂ ਆਪਣਾ ਅਸਰ ਰਸੂਖ ਵਰਤ ਕੇ ਇੰਟਰਨੈਸ਼ਨਲ ਫੋਰਮ ਤੇ ਸਟਰੋਂਗਲੀ ਇਹ ਆਵਾਜ਼ ਉਠਾਓ ਕਿ ਇਹ ਜਿਹੜਾ ਕੰਮ ਇਜ਼ਰਾਈਲ ਕਰ ਰਿਹਾ ਹੈ ਬੰਦ ਹੋਵੇ ਤੇ ਜਿਹੜਾ ਯੁੱਧ ਆ ਉਹਨੂੰ ਸਮਾਪਤ ਕੀਤਾ ਜਾ ਸਕੇ।
ਹੂੰ ਜੀ ਹੂੰ ਜੀ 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 ਬਿਲਕੁਲ। ਜੰਗ ਕਿਸੇ ਵੀ ਦੇਸ਼ ਵਾਸਤੇ ਜਿਹੜਾ ਉਹ ਚੰਗਾ ਨਹੀਂ ਹੈਗਾ। ਸੋ ਅਗਲੀ ਗੱਲ ਕਰੀਏ, ਜਿਹੜੀ ਕੱਲ ਖਬਰ ਅਸੀਂ ਡਿਸਕਸ ਕੀਤੀ ਸੀ ਕੈਨੇਡਾ ਦੇ ਵਿੱਚ ਜਿਹੜੀ ਬਹੁਤ ਕਰੋੜੀ ਸੋਨੇ ਦੀ ਚੋਰੀ ਦਾ ਮਾਮਲਾ ਸੀਗਾ, ਉਹਦੇ ਵਿੱਚ ਦੋ ਜਿਹੜੇ ਭਾਰਤੀ ਸੀ ਉਹਨਾਂ ਦੀ ਗ੍ਰਿਫਤਾਰੀ ਹੋ ਗਈ, ਕੁਝ ਵਾਰੰਟ ਜਿਹੜੇ ਆ ਉਹ ਵੀ ਜਾਰੀ ਕੀਤੇ ਗਏ ਆ।
ਜੀ, ਉਹ ਕੱਲ੍ਹ ਆਪਾਂ ਅੰਦਰ ਡਿਟੇਲ 'ਚ ਖਬਰ ਕੀਤੀ ਸੀ। ਬਹੁਤ ਵੱਡਾ ਕਿਹਾ ਜਾਂਦਾ ਕਿ ਕੈਨੇਡਾ ਦੇ ਇਤਿਹਾਸ ਤੇ ਖਾਸ ਕਰਕੇ ਏਅਰ ਕੈਨੇਡਾ ਦੇ ਇਤਿਹਾਸ ਦੇ ਵਿੱਚ ਬੜਾ ਵੱਡਾ ਇੱਕ ਕਿਸਮ ਦਾ ਠੱਗੀ ਕਹਿ ਲਓ, ਚੋਰੀ ਕਹਿ ਲਓ ਜਾਂ ਡਾਕਾ ਹੀ ਕਹਿ ਲਓ ਇੱਕ ਕਿਸਮ ਦਾ, ਕਿ ਗਲਤ ਡਾਕੂਮੈਂਟ ਦਿਖਾ ਕੇ ਤੇ ਇੰਨਾ ਵੱਡਾ ਜਿਹੜਾ ਇਹ ਕੰਮ ਹੋਇਆ ਸੀਗਾ।
ਜੀ ਜੀ ਹੂੰ ਟੋਟਲ ਛੇ ਗ੍ਰਿਫਤਾਰੀਆਂ ਹੋਈਆਂ ਜੀ। ਹੂੰ ਹੂੰ ਜੀ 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 ਬਿਲਕੁਲ। ਹੂੰ ਜੀ
ਤੇ ਕੱਲ ਵੀ ਆਪਾਂ ਗੱਲ ਕੀਤੀ ਸੀ ਕਿ ਜਦੋਂ ਅਸੀਂ ਪੰਜਾਬੀ ਕਿਸੇ ਮੁਕਾਮ ਤੇ ਪਹੁੰਚਦੇ ਹਾਂ ਤਾਂ ਅਸੀਂ ਬੜੇ ਖੁਸ਼ ਹੁੰਦੇ ਹਾਂ ਕਿ ਅਸੀਂ ਆਹ ਮੱਲਾਂ ਮਾਰੀਆਂ ਨੇ, ਵਿਦੇਸ਼ਾਂ ਜਾ ਕੇ ਕੀਤਾ।
ਹੂੰ ਜੀ
ਪਰ ਜਦੋਂ ਇਹਨਾਂ ਕੰਮਾਂ ਸਾਡਾ ਨਾਂ ਆਉਂਦਾ ਤੇ ਉਦੋਂ ਅਸੀਂ ਸ਼ਰਮਸਾਰ ਵੀ ਹੁੰਦੇ ਹਾਂ।
ਹੂੰ ਜੀ
ਇਹਦੇ ਵਿੱਚ ਦੋ ਪੰਜਾਬੀ ਵੀ ਅਰੈਸਟ ਹੋਏ ਆ ਤੇ ਛੇ ਲੋਕ ਹੋਰ ਗ੍ਰਿਫਤਾਰ ਹੋਏ ਆ।
ਹੂੰ
ਤੇ ਇਹਨਾਂ ਦਾ ਜਿਹੜਾ ਇੱਕ ਮੁੱਖ ਜਿਹੜਾ ਮੈਨੇਜਰ ਸੀਗਾ ਸਿਮਰਪ੍ਰੀਤ ਸਿੰਘ, ਉਹ ਇੱਥੋਂ ਖਿਸਕ ਗਿਆ ਸੀ ਇਹ ਸਾਰਾ ਕੁਝ ਕਰਨ ਤੋਂ ਬਾਅਦ, ਤੇ ਉਹਦੇ ਵੀ ਵਾਰੰਟ ਵਰੰਟ ਕੱਢੀ ਫਿਰਦੇ ਆ।
ਜੀ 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 ਹੂੰ ਹੂੰ
ਉਹ ਭਾਰਤ ਚਲ ਗਿਆ, ਕਿੱਥੇ ਚਲ ਗਿਆ ਉਹਦੇ ਬਾਰੇ।
ਹੂੰ ਉਹ ਕਿਹਾ ਜਾ ਰਿਹਾ ਕਿ ਸ਼ਾਇਦ ਦੁਬਈ ਦੇ ਵਿੱਚ ਹੈਗਾ ਕਿਤੇ ਜਾਂ ਭਾਰਤ ਦੇ ਵਿੱਚ ਹੈਗਾ, ਉਹਦਾ ਵੀ ਅਜੇ ਪੱਕਾ।
ਆਹੋ, ਜੇ ਤੇ ਕਿਤੇ ਦੁਬਈ ਵਗੈਰਾ 'ਚ ਹੋਇਆ ਫਿਰ ਤੇ ਜਿਹੜੀਆਂ ਏਜੰਸੀਆਂ ਉਹਨਾਂ ਦੀ ਪਕੜ 'ਚ ਆ ਜਾਏਗਾ।
ਹੂੰ ਹੂੰ ਹੂੰ
ਜੇ ਭਾਰਤ 'ਚ ਗਿਆ ਤੇ ਅੱਜ ਤੁਹਾਨੂੰ ਪਤਾ ਹੀ ਆ ਵੀ ਕੈਨੇਡਾ ਦੇ ਭਾਰਤ ਨਾਲ ਸੰਧ ਸੰਬੰਧ ਬਹੁਤੇ ਸੁਖਾਵੇਂ ਨਹੀਂ ਆ, ਤੇ ਭਾਰਤ ਆਪਣੀ ਤਾਕਤ ਦਾ ਮੁਜ਼ਾਹਰਾ ਕਰਦਾ ਹੈ, ਅਮਰੀਕਾ ਸਾਹਮਣੇ ਤੇ ਨਹੀਂ ਕਰਦਾ।
ਹੂੰ ਬਹੁਤੇ ਚੰਗੇ ਸਬੰਧ ਜਿਹੜੇ। ਜੀ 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 ਹੂੰ ਜੀ ਹੂੰ
ਜਦੋਂ ਕੈਨੇਡਾ ਦੇ ਸੰਦਰਭ 'ਚ ਗੱਲ ਹੁੰਦੀ ਹੈ ਤੇ ਥੋੜਾ ਜਿਹਾ ਉਹ ਆਪਣੇ ਆਪ ਨੂੰ ਪਾਵਰਫੁਲ ਦਿਖਾਉਣ ਲਈ ਵੱਧ ਚੜ੍ਹ ਕੇ ਗੱਲ ਕਰਦਾ।
ਜੀ
ਜੇ ਉਹ ਵਿਅਕਤੀ ਭਾਰਤ ਵਿੱਚ ਹੋਇਆ ਫਿਰ ਕੋਈ ਜ਼ਿਆਦਾ ਮੁਸ਼ਕਲਾਂ ਹੋ ਸਕਦੀਆਂ।
ਹੂੰ ਹੂੰ
ਜੇ ਵਰਲਡ 'ਚ ਕਿਤੇ ਹੋਰ ਜਗ੍ਹਾ ਹੋਇਆ ਤੇ ਕੈਨੇਡੀਅਨ ਏਜੰਸੀਆਂ ਜਿਹੜੀਆਂ ਨੇ, ਫਾਈਵ ਆਈ ਦੀਆਂ ਜਿਹੜੀਆਂ ਇੰਟੈਲੀਜੈਂਸ ਏਜੰਸੀਆਂ ਨੇ, ਜਿਸ 'ਚ ਇੰਗਲੈਂਡ, ਆਸਟ੍ਰੇਲੀਆ ਤੇ ਸਾਰੇ ਮਿਲ ਕੇ ਕੰਮ ਕਰਦੇ ਆ, ਜੇ ਉਹਦੀ ਲੋਕੇਸ਼ਨ ਨੇ ਫਾਈਂਡ ਆਊਟ ਕਰ ਲੈਂਦੇ ਆ ਤੇ ਫਿਰ ਉਹਨੂੰ ਕਿਤੇ ਨਾ ਕਿਤੇ ਫੜਨ ਦਾ ਜਿਹੜਾ ਉਹ ਕੰਮ ਬਣ ਸਕਦਾ।
ਜੀ ਹੂੰ ਜੀ ਹੂੰ ਹੂੰ ਫਾਈਵ ਆਈ ਕੰਟਰੀ ਜਿਹੜੇ ਆ ਜੀ। ਹੂੰ ਜੀ
ਜੇ ਉਹ ਭਾਰਤ 'ਚ ਹੋਇਆ ਤੇ ਮੈਨੂੰ ਲੱਗਦਾ ਥੋੜ੍ਹੀ ਜਿਹੀ ਦਿੱਕਤ ਜਿਹੜੀ ਆ ਉਹ ਵਧੇਗੀ।
ਜੀ ਜੀ
ਵੈਸੇ ਇਹੋ ਜਿਹੇ ਮੌਕਿਆਂ ਦੇ ਉੱਤੇ, ਕਿਉਂਕਿ ਭਾਰਤ ਵਿੱਚ ਵੀ ਰੋਬਰੀ ਹੁੰਦੀਆਂ ਤੇ ਲੋਕ ਭੱਜ ਜਾਂਦੇ ਆ, ਮੁਲਕਾਂ ਨੂੰ ਚਾਹੀਦਾ ਹੈ ਕਿ ਇਹੋ ਜਿਹੇ ਜਿਹੜੇ ਦੋਸ਼ੀ ਆ ਉਹਨਾਂ ਨੂੰ ਪਨਾਹ ਨਾ ਮਿਲੇ ਤੇ ਉਹਨਾਂ ਨੂੰ ਉਸ ਮੁਲਕ ਦੀ ਅਦਾਲਤ ਦੇ ਸਾਹਮਣੇ ਪੇਸ਼ ਕੀਤਾ ਜਾਵੇ।
ਜੀ ਬਿਲਕੁਲ। ਹੂੰ ਜੀ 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 ਬਿਲਕੁਲ। ਸੋ ਅਗਲੀ ਖਬਰ ਜਿਹੜੀ ਆ ਉਹ ਕਰਦੇ ਆ। ਪਹਿਲੇ ਪੜਾਅ ਦੀ ਜਿਹੜੀ ਚੋਣ ਸੀਗੀ ਉਹ ਹੋਈ ਆ ਭਾਰਤ ਦੇ ਵਿੱਚ, ਜਿੱਥੇ ਇੱਕ ਸੌ ਦੋ ਸੀਟਾਂ ਦੇ ਉੱਤੇ ਕੁਝ ਜਗ੍ਹਾ ਦੇ ਉੱਤੇ ਗੜਬੜੀ ਦੀਆਂ ਖਬਰਾਂ ਜਿਹੜੀਆਂ ਉਹ ਵੀ ਆਈਆਂ ਨੇ।
ਹਾਂਜੀ, ਜਿਹੜੀ ਇਹ ਚੋਣ ਹੋਈ ਹੈ ਨਾ ਜੀ, ਕੱਲ੍ਹ ਪਹਿਲਾ ਪੜਾਅ ਸੀਗਾ, ਆਪਾਂ ਕੱਲ੍ਹ ਵੀ ਜ਼ਿਕਰ ਕੀਤਾ ਸੀ ਕਿ ਇੱਕ ਸੌ ਦੋ ਸੀਟਾਂ ਦੇ ਉੱਤੇ ਚੋਣ ਹੋਣੀ ਆ, ਜਿਹਦੇ ਵਿੱਚ ਮਨੀਪੁਰ ਵੀ ਸੀਗਾ।
ਜੀ। ਹੂੰ ਜੀ
ਤਿੰਨ ਸੀਟਾਂ ਇਹਦੇ 'ਚ ਸੀਗੀਆਂ ਵੈਸਟ ਬੰਗਾਲ ਦੀਆਂ, ਤੇ ਉਹ ਕਿਹਾ ਜਾਂਦਾ ਕਿ ਤਿੰਨੇ ਸੀਟਾਂ ਜਿਹੜੀਆਂ ਸੀਗੀ ਨਾ ਉਹ ਉੱਥੋਂ ਦੀਆਂ ਨੇ ਜਿੱਥੋਂ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਪਹਿਲੋਂ ਸਿਟਿੰਗ ਕੈਂਡੀਡੇਟ ਨੇ।
ਹੂੰ ਹੂੰ ਜੀ ਜੀ ਜੀ।
ਉੱਥੇ ਬਹੁਤ ਜ਼ਿਆਦਾ ਜ਼ੋਰਦਾਰ ਜਿਹੜੀ ਆ ਉਹ VOTING ਹੋਈ ਆ।
ਹੂੰ ਜੀ
ਛੇ ਵਜੇ ਤੱਕ ਉੱਥੇ ਅੱਸੀ ਪਰਸੈਂਟ ਦੇ ਕਰੀਬ ਜਿਹੜੀਆਂ ਵੋਟਾਂ ਪੋਲ ਹੋ ਗਈਆਂ ਸੀਗੀਆਂ, ਤੇ ਉੱਦਾਂ ਓਵਰਆਲ ਜਿਹੜੀ ਵੋਟ ਪੋਲ ਹੋਈ ਆ ਉਹ ਸੱਠ ਪੁਆਇੰਟ ਇੱਕ ਸੱਤ ਪਰਸੈਂਟ, ਮਤਲਬ ਸੱਠ ਪੁਆਇੰਟ ਦੋ ਦੋ ਤੋਂ ਵੀ ਘੱਟ ਮਤਲਬ।
ਜੀ ਹੂੰ ਜੀ
ਤੇ ਪਿਛਲੀ ਵਾਰ ਜਦੋਂ ਚੋਣਾਂ ਹੋਈਆਂ ਸੀਗੀਆਂ ਵੀਹ ਸੌ ਉੱਨੀ ਦੀਆਂ, ਉਹਦੇ ਮੁਕਾਬਲੇ ਕੋਈ ਸੱਤ ਤੋਂ ਅੱਠ ਪਰਸੈਂਟ ਘੱਟ ਵੋਟਾਂ ਪਈਆਂ ਨੇ।
ਜੀ ਹੂੰ ਜੀ
ਪਰ ਜਿਵੇਂ ਸਾਡੇ ਪ੍ਰਧਾਨ ਮੰਤਰੀ ਐਕਸਪਰਟ ਨੇ ਨਾ ਹਰ ਚੀਜ਼ ਨੂੰ ਆਪਣੇ ਹਿਸਾਬ ਨਾਲ ਮੋਲਡ ਕਰਨ ਦੇ, ਉਹਨਾਂ ਦਾ ਪੋਲਿੰਗ ਤੋਂ ਬਾਅਦ ਇਹ ਬਿਆਨ ਆਇਆ ਕਿ ਐਨ ਡੀ ਏ ਦੇ ਹੱਕ 'ਚ ਭਾਰੀ ਉਤਸ਼ਾਹ ਲੋਕਾਂ ਤੇ ਬਹੁਤ ਭਾਰੀ ਪੋਲ ਹੋਇਆ ਤੇ ਇੱਥੋਂ ਸਾਨੂੰ ਲੱਗ ਰਿਹਾ ਕਿ ਅਸੀਂ ਜਿੱਤਾਂਗੇ।
ਜੀ ਜੀ ਹੂੰ ਜੀ ਹੂੰ
ਸੋ ਵੋਟਾਂ ਤੇ ਪਈਆਂ ਨੇ ਸੱਤ ਪਰਸੈਂਟ ਘੱਟ, ਪਰ ਭਾਰਤ ਦੇ ਪ੍ਰਧਾਨ ਮੰਤਰੀ ਜਿੱਦਾਂ ਮਾਹਰ ਨੇ ਹਰ ਚੀਜ਼ ਨੂੰ ਆਪਣੇ ਢੰਗ ਨਾਲ ਮੋਲਡ ਕਰਨ ਦੇ, ਉਹਨਾਂ ਦਾ ਬਿਆਨ ਤੇ ਆ ਗਿਆ, ਪਰ ਵੋਟਾਂ 'ਚ ਲੋਕਾਂ ਦੀ ਰੁਚੀ ਕਿਤੇ ਨਾ ਕਿਤੇ ਘਟੀ ਹੋਈ ਆ।
ਜੀ ਹੂੰ ਜੀ ਹੂੰ ਜੀ ਜੀ
ਬਿਹਾਰ ਦੇ ਵਿੱਚ, ਬਿਹਾਰ ਵਰਗਾ ਸੂਬਾ, ਕਿਉਂਕਿ ਕਿਹਾ ਜਾਂਦਾ ਹੈ ਕਿ ਜਿਹੜੀ ਇਹ ਸੈਂਟਰਲ ਇੰਡੀਆ ਦੀ ਬੈਲਟ ਹੈ ਨਾ ਆਪਣੀ ਯੂਪੀ ਤੇ ਬਿਹਾਰ, ਸਭ ਤੋਂ ਵੱਧ ਰਾਮ ਮੰਦਿਰ ਦਾ ਇਹਨਾਂ ਤੇ ਅਸਰ ਹੋਣਾ, ਕਿਉਂਕਿ ਇੱਥੇ ਬਹੁਤ ਅਨਪੜ੍ਹ ਜਨਤਾ ਤੇ ਅਨਪੜ੍ਹਾਂ ਨੂੰ ਹੀ ਛੇਤੀ ਇਸ ਧਰਮਾਂ ਦੇ ਚੁੰਗਲ 'ਚ ਫਸਾਇਆ ਜਾ ਸਕਦਾ।
ਹਾਂਜੀ ਜੀ ਹੂੰ ਹੂੰ ਬਿਲ ਬਿਲਕੁਲ ਹੂੰ
ਪਰ ਉੱਥੇ ਹੈਰਾਨੀਜਨਕ ਹੋਈ ਗੱਲ ਵੀ ਅਠਤਾਲੀ ਪਰਸੈਂਟ ਪੋਲ ਹੋਇਆ, ਜਿਹੜੀ ਬਹੁਤ ਘੱਟ ਆ ਔਰ ਕਦੀ ਵੀ ਇੰਨੀ ਘੱਟ ਨਹੀਂ ਹੋਈ ਬਿਹਾਰ 'ਚ ਪੋਲ ਜਿਹੜੀ, ਕਿਉਂਕਿ ਲੋਕਾਂ ਦਾ ਉਤਸ਼ਾਹ ਹੀ ਨਹੀਂ, ਲੋਕਾਂ ਨੂੰ ਲੱਗਦਾ ਹੀ ਨਹੀਂ ਵੀ ਕੋਈ ਆਊਗਾ ਤੇ ਸਾਡੇ ਲਈ ਕੁਝ ਕਰੂਗਾ।
ਹੂੰ ਹੂੰ ਹੂੰ
ਸੋ ਲੋਕਾਂ ਦਾ ਨਿਰਾਸ਼ਾਵਾਦ ਇਹ ਤੋਂ ਝਲਕਦਾ।
ਜੀ ਹੂੰ
ਹਾਲੀ ਲੋਕੀ ਇੰਨੇ ਸਿਆਣੇ ਨਹੀਂ ਕਿ ਉਹ ਨੋਟਾ ਦੱਬਣ ਜਾਂ ਆਪਣਾ ਪ੍ਰੋਟੈਸਟ ਹੋਰ ਕਿਸੇ ਢੰਗ ਨਾਲ ਕਰਨ, ਜਿੱਦਾਂ Punjab ਦੇ ਲੋਕ ਕਰ ਰਹੇ।
ਜੀ
Punjab ਦੇ ਲੋਕ ਆਪਾਂ ਨੂੰ ਲੱਗ ਰਿਹਾ ਨਾ ਬਾਰ-ਬਾਰ ਪ੍ਰੋਟੈਸਟ ਕਰ ਰਹੇ ਆ, ਹਰ ਗੱਲ ਤੇ ਆਪਣਾ ਪ੍ਰੋਟੈਸਟ ਦਿਖਾ ਰਹੇ ਆ।
ਹੂੰ ਹੂੰ ਜੀ ਜੀ ਹੂੰ
ਸੋ ਅਜੇ ਇਸ ਤਰ੍ਹਾਂ ਦੀ ਜਾਗਰਤੀ ਬਾਕੀ ਹਿੰਦੁਸਤਾਨ 'ਚ ਸਾਊਥ ਨੂੰ ਛੱਡ ਦਈਏ ਤਾਂ ਸਾਊਥ ਸਾਊਥ ਇੰਡੀਆ ਦੀਆਂ ਸਟੇਟਾਂ ਉਹ Punjab ਤੋਂ ਵੀ ਅੱਗੇ ਦੀਆਂ ਸੋਚਦੀਆਂ ਨੇ।
ਹੂੰ ਜੀ ਜੀ ਹੂੰ ਹੂੰ
Punjab ਦੇ ਲੋਕ ਆਪਣਾ ਗੁੱਸਾ ਕੱਢਣਾ ਜਾਣਦੇ ਨੇ, ਪਰ ਦੂਰਅੰਦੇਸ਼ੀ ਸਾਡੇ 'ਚ ਵੀ ਨਹੀਂ ਹੈਗੀ ਕਿਤੇ।
ਜੀ ਹੂੰ
ਅਸੀਂ ਹੁਣ ਜੇ ਭਾਰਤੀ ਜਨਤਾ ਪਾਰਟੀ ਨਾਲ ਨਾਰਾਜ਼ ਹੋਏ ਤੇ ਉਹਨਾਂ ਨੂੰ ਅਸੀਂ ਪਿੰਡਾਂ 'ਚ ਨਹੀਂ ਵੜਨ ਦਿੰਦੇ, ਕੱਲ੍ਹ ਨੂੰ ਆਮ ਆਦਮੀ ਨਾਲ ਪਾ ਹੋਏ ਉਦੋਂ ਕਰਾਂਗੇ, ਫਿਰ ਅਕਾਲੀ ਦਲ।
ਹੂੰ ਹੂੰ ਜੀ।
ਉਹ ਅੱਗੇ ਜਾ ਕੇ ਖਬਰ ਕਰਾਂਗੇ ਇੱਕ ਕਿ ਬਹੁਤ ਸਾਰੇ ਮਾਲਵਾ ਬੈਲਟ ਦਾ ਜਿਹੜਾ ਅਸਰ ਹੈ Punjab ਦੀ ਚੋਣਾਂ ਦੇ ਉੱਤੇ ਹੁੰਦਾ ਵਾ, ਤੇ ਮਾਲਵੇ ਦੇ ਵਿੱਚ ਇਹ ਹੁਣ ਰੁਝਾਨ ਇਹ ਵੇਖਿਆ ਜਾ ਰਿਹਾ ਕਿ ਜਿੱਥੇ ਉਹ ਇੱਕ ਪਾਸੇ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਕਾਫੀ ਜ਼ਿਆਦਾ ਪ੍ਰਚਾਰ ਹੋ ਰਿਹਾ ਤੇ ਆਮ ਆਦਮੀ ਪਾਰਟੀ ਦੇ ਖਿਲਾਫ ਵੀ ਬਰਾਬਰ ਦਾ ਲੋਕਾਂ 'ਚ ਰੋਸ ਹੈ।
ਹੂੰ ਜੀ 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 ਜੀ। ਹੂੰ ਹੂੰ ਹੂੰ
ਉਹ ਕਹਿੰਦੇ ਆਏ ਨਹੀਂ, ਗੜੇ ਪਏ, ਕੋਈ ਵੜਿਆ ਹੀ ਨਹੀਂ ਸਾਡੇ।
ਹੂੰ
ਤੇ ਜਿਹਨੂੰ ਪੁੱਛਦੇ ਆ ਮੁੜ ਕੇ ਅਕਾਲੀ ਦਲ ਦੀ ਗੱਲ ਕਰ ਰਹੇ ਜ਼ਿਆਦਾ ਲੋਕ ਵੀ ਜੇ ਸਾਨੂੰ ਟਿਊਬਵੈੱਲ ਮਿਲੇ ਆ, ਪਾਣੀ ਆਉਂਦਾ, ਫ੍ਰੀ ਮਿਲਦਾ, ਤੇ ਉਹ ਅਕਾਲੀ ਦਲ ਨੇ ਦਿੱਤੇ, ਅਸੀਂ ਤੇ ਮੁੜ ਅਕਾਲੀ ਦਲ ਵੱਲ ਜਾਵਾਂਗੇ।
ਜੀ ਜੀ। ਹੂੰ
ਜਦੋਂ ਕਿ ਆਪਾਂ ਜੇ ਸੋਚਦੇ ਹਾਂ ਕਿ ਅਕਾਲੀ ਦਲ ਆਪਣੀ ਖੁੱਸੀ ਜ਼ਮੀਨ ਲੱਭਣ ਲਈ ਤਰਲੋਵੱਛੀ ਹੋ ਰਿਹਾ, ਪਰ ਅਸੀਂ ਪੰਜਾਬੀ ਕੁਝ ਅਲੱਗ ਤਰ੍ਹਾਂ ਸੋਚਦੇ ਹਾਂ, ਭਾਰਤ ਨਾਲੋਂ ਅਲੱਗ ਸੋਚਦੇ ਹਾਂ, ਪਰ ਜਿਹੜੇ ਸਾਊਥ ਇੰਡੀਅਨ ਸਟੇਟ ਨੇ ਉਹ ਸਾਡੇ ਤੋਂ ਅੱਗੇ ਦਾ ਸੋਚਦੇ ਆ ਤੇ ਸਾਡੇ ਨਾਲੋਂ ਚੰਗਾ ਸੋਚਦੇ ਆ, ਮੈਨੂੰ ਲੱਗਦਾ ਕਿਤੇ ਨਾ ਕਿਤੇ।
ਹੂੰ ਜੀ ਜੀ ਜੀ। ਹੂੰ ਜੀ। ਹੂੰ ਜੀ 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 ਬਿਲਕੁਲ ਹੈ। ਵਿਜੇ ਸਾਂਪਲਾ ਹੁਣਾਂ ਦੀ ਅਸੀਂ ਗੱਲ ਕੱਲ੍ਹ ਵੀ ਜਿਹੜੀ ਆ ਉਹ ਕੀਤੀ ਸੀਗੀ ਤੇ ਇਹ ਕਿਆਸ ਰਾਈਆਂ ਹੈਗੀਆਂ ਨੇ ਕਿ ਉਹ ਅਕਾਲੀ ਦਲ ਦੇ ਵਿੱਚ ਸ਼ਾਮਲ ਜਿਹੜਾ ਆ ਹੋ ਸਕਦੇ ਆ ਤੇ ਕਿਸੇ ਵੇਲੇ ਵੀ ਇਹ ਖਬਰ ਜਿਹੜੀ ਆ ਸਕਦੀ ਹੈ।
ਅੱਜ ਜਿਹੜਾ ਹੁਣ ਉੱਥੇ ਦਿਨ ਚੜ੍ਹ ਗਿਆ ਜੀ ਤੇ ਸਾਡਾ ਤੇ ਇੱਕ ਦਿਨ ਅਸੀਂ ਪਿੱਛੇ ਚੱਲ ਰਹੇ ਹਾਂ।
ਜੀ ਜੀ।
ਅੱਜ ਦੇ ਦਿਨ ਦੀ ਕਾਫੀ ਵੱਡੀ ਉਮੀਦ ਹੈ, ਕੋਈ ਦਾਅਵਾ ਨਹੀਂ ਕੀਤਾ ਜਾ ਸਕਦਾ ਇਹਨਾਂ ਪੋਲੀਟੀਸ਼ੀਅਨਾਂ ਬਾਰੇ ਵੀ ਬਸ ਸੱਚਮੁੱਚ ਇਦਾਂ ਹੋਊਗਾ, ਪਰ ਉਹਨਾਂ ਦੇ ਨਾਲ ਜੁੜੇ ਹੋਏ ਕੋਈ ਜਿਹੜੇ ਵਰਕਰ ਆ ਨਾ, ਉਹ ਜਿਹੜੇ ਆ ਉਹ ਜਿਹੜੇ ਆ ਉਹ ਆ ਗਏ ਆ ਇਹਨਾਂ ਦੇ ਨਾਲ।
ਹੂੰ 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 ਜੀ ਜੀ ਜੀ।
ਤੇ ਉਹ ਕਿਉਂਕਿ ਲੋਕੀ ਸਮਝਦੇ ਆ ਕਿ ਜੇ ਵਿਜੇ ਸਾਂਪਲਾ, ਕਿਉਂਕਿ ਉਹ ਨਾਰਾਜ਼ ਨੇ ਭਾਰਤੀ ਜਨਤਾ ਪਾਰਟੀ ਚੋਂ, ਵੱਡੇ ਆਗੂ ਵਜੋਂ ਰਹੇ ਆ, ਘੱਟ ਗਿਣਤੀ ਉਹ ਜਿਹੜਾ ਹੈਗਾ ਦਲਿਤ ਭਾਈਚਾਰਾ ਉਹਦੇ ਲੀਡਰ ਵੀ ਰਹੇ ਆ, ਉਹਦੇ ਜਿਹੜਾ ਹੁੰਦਾ ਆ ਬਣਿਆ ਹੋਇਆ ਜਿੱਦਾਂ ਘੱਟ ਗਿਣਤੀ ਕਮਿਸ਼ਨ ਕਮਿਸ਼ਨ ਹੈ ਦਲਿਤ ਕਮਿਸ਼ਨ, ਉਹਦੇ ਚੇਅਰਮੈਨ ਰਹੇ ਆ, ਕੇਂਦਰ 'ਚ ਮੰਤਰੀ ਰਹੇ ਆ।
ਹੂੰ ਜੀ। ਹੂੰ ਹੂੰ ਜੀ ਜੀ ਜੀ। ਹੂੰ ਹੂੰ ਜੀ
ਇੱਥੇ ਆਏ ਸੀ ਇੱਕ ਵਾਰੀ, ਸਾਨੂੰ ਮਿਲਣ ਦਾ ਮੌਕਾ ਮਿਲਿਆ।
ਜੀ।
ਵੇਖਣ ਨੂੰ ਉਹ ਬੜੇ ਸੁਲਝੇ ਸਿਆਸਤਦਾਨ ਲੱਗਦੇ ਆ, ਪਰ ਥੱਲਿਓਂ ਉੱਠ ਕੇ ਗਏ ਆ।
ਹੂੰ ਜੀ।
ਕੱਲ੍ਹ ਵੀ ਮੈਂ ਜ਼ਿਕਰ ਕੀਤਾ ਸੀ ਕਿ ਉਹਨਾਂ ਨੇ ਆਪਣਾ ਕੈਰੀਅਰ ਇੱਕ ਮਜ਼ਦੂਰ ਤੋਂ ਦੁਬਈ 'ਚ ਜਾ ਕੇ ਉੱਥੋਂ ਸ਼ੁਰੂ ਕੀਤਾ ਸੀਗਾ।
ਹੂੰ ਬਿਲਕੁਲ। ਹਾਂਜੀ।
ਵੈਸੇ ਤੇ ਇਹ ਕੋਈ ਮਿਹਣਾ ਨਹੀਂ ਹੁੰਦਾ, ਵੱਡੀ ਗੱਲ ਹੈ, ਮਿਹਨਤ ਵਾਲੀ ਗੱਲ ਆ।
ਬਿਲਕੁਲ। ਹੂੰ
ਇਸ ਤਰ੍ਹਾਂ ਦਾ ਹੀ ਕੈਰੀਅਰ ਤਾਂ ਜਿਹੜੇ ਆ ਅੰਬਾਨੀ ਹੈਗੇ ਨੇ, ਉਹਨਾਂ ਦੇ ਫਾਦਰ ਨੇ ਕਿਸੇ ਜ਼ਮਾਨੇ 'ਚ ਕੀਤਾ ਸੀ, ਕਿ ਕਿਤੇ ਉਹਨਾਂ ਵੀ ਇਸ ਤਰ੍ਹਾਂ ਹੀ ਦੁਬਈ ਵਗੈਰਾ ਤੋਂ ਬਹੁਤ ਥੱਲਿਓਂ ਕੀਤਾ ਸੀਗਾ।
ਹੂੰ ਜੀ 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 ਬਿਲਕੁਲ। ਉਹ ਪੈਟਰੋਲ ਪੰਪ ਤੇ ਕਹਿੰਦੇ ਕੰਮ ਕਰਦੇ ਰਹੇ। ਜੀ ਜੀ। ਹੂੰ ਬਿਲਕੁਲ
ਇਹ ਇੱਕ ਚੰਗੀ ਗੱਲ ਵੀ ਹੈ, ਚੰਗਾ ਰੁਝਾਨ ਵੀ ਹੈ, ਕੋਈ ਥੱਲਿਓਂ ਉੱਠ ਕੇ ਜਿਹੜੀ ਸਾਡੀ ਸਭ ਤੋਂ ਥੱਲੜੀ ਲੇਅਰ ਆ ਸਮਾਜ ਦੀ, ਉਹਦੇ 'ਚ ਉੱਠ ਕੇ ਕੋਈ ਵਿਅਕਤੀ ਤਰੱਕੀ ਕਰਦਾ ਤੇ ਬੜੀ ਚੰਗੀ ਗੱਲ ਲੱਗਦੀ ਆ।
ਬਿਲਕੁਲ। ਹੂੰ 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 ਹੂੰ
ਪਰ ਕਿਉਂਕਿ ਜਦੋਂ ਬੰਦਾ ਕਿਸੇ ਮੁਕਾਮ ਤੇ ਪਹੁੰਚ ਜਾਂਦਾ ਨਾ ਹਰਿੰਦਰ, ਫਿਰ ਉਹਨੂੰ ਉਹ ਭੁੱਲ ਜਾਂਦਾ।
ਜੀ ਜੀ ਜੀ।
ਬਹੁਤ ਘੱਟ ਲੋਕ ਆ ਜਿਹੜੇ ਆਪਣਾ ਪਿਛੋਕੜ ਯਾਦ ਰੱਖਦੇ ਆ। ਬਹੁਤੇ ਲੋਕ ਫਿਰ ਇਹ ਕਹਿੰਦੇ ਕਿ ਮੈਂ ਡਿਜ਼ਰਵ ਕਰਦਾ, ਇਸ ਕਰਕੇ ਮੈਂ ਕੀਤਾ, ਜੇ ਮੇਰੀ ਕੋਈ ਕਾਮਯਾਬੀ ਆ ਇਹਦੇ ਪਿੱਛੇ ਸਾਰਾ ਹੀ ਮੇਰਾ ਹੀ ਹੱਥ ਹੈ ਤੇ ਮੈਂ ਆਪਣੀ ਮਿਹਨਤ ਨਾਲ ਜਾਂ ਆਪਣੇ ਜਿਹੜਾ ਮੇਰੀ ਕਾਬਲੀਅਤ ਹੈ ਉਹਦੇ ਨਾਲ ਬਣਿਆ, ਇਸ ਕਰਕੇ ਹੁਣ ਮੇਰਾ ਰਾਈਟ ਹੈ ਕਿ ਇਹ ਜਿਹੜਾ ਮੈਂ ਮੁਕਾਮ ਹਾਸਲ ਕੀਤਾ ਮੇਰੇ ਕੋਲ ਕੋਈ ਖੋਹ ਨਹੀਂ ਸਕਦਾ, ਹਨਾ।
ਹੂੰ ਹੂੰ ਬਿਲਕੁਲ। ਹੂੰ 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 ਜੀ ਜੀ ਜੀ।
ਇਹ ਇਹ ਪੋਸੀਬਲ ਨਹੀਂ ਹੁੰਦਾ। ਜੇ ਵਿਜੇ ਸਾਂਪਲਾ ਨੂੰ ਭਾਰਤੀ ਜਨਤਾ ਪਾਰਟੀ ਨੇ ਜਿਸ ਤਰੀਕੇ ਨਾਲ ਕਾਂਗਰਸ ਦੇ ਬਿੱਟੂ ਹੋਰੀਂ ਗਏ ਤੇ ਆਪਾਂ ਸਭ ਨੂੰ ਬੁਰਾ ਲੱਗਿਆ ਸੀ, ਇਸੇ ਤਰ੍ਹਾਂ ਦੇ ਵਿਜੇ ਸੈਂਪਲਾ ਦਾ ਹੋਊਗਾ।
ਹਾਂਜੀ।
ਪਰ ਇੱਕ ਚੀਜ਼ ਜ਼ਰੂਰ ਹੈ ਕਿ ਟੱਕਰ ਉੱਥੇ ਫਿਰ ਜਿਹੜੀ ਹੈ ਨਾ, ਜਿਹੜੀ ਉਹ ਕਾਂਟੇਦਾਰ ਹੋ ਜਾਣੀ ਆ।
ਹੂੰ ਹੂੰ ਬਿਲਕੁਲ, ਬੀਜੇਪੀ ਦੀਆਂ ਵੀ।
ਜੇ ਉਹ ਅਕਾਲੀ ਦਲ ਚ ਆਉਂਦੇ ਆ ਤੇ ਕਾਫੀ ਸਾਰਾ ਵੋਟ ਬੈਂਕ ਉਹਨਾਂ ਨਾਲ ਪੁਰਾਣਾ ਜੁੜਿਆ ਹੋਇਆ ਤੇ ਦਲਿਤ ਵੋਟ ਤਾਂ ਹੈ ਤੇ ਉਹ ਰਿਜ਼ਰਵ ਹਲਕਾ, ਤੇ ਉੱਥੇ ਵੀ ਜਿੱਦਾਂ ਆਪਾਂ ਬਠਿੰਡਾ ਤੇ ਚਾਰ ਪੰਜ ਸੀਟਾਂ ਗਿਣਦੇ ਆ ਨਾ, ਉਸ ਤਰ੍ਹਾਂ ਦੀ ਟੱਕਰ ਜਿਹੜੀ ਆ ਉਹ ਹੁਸ਼ਿਆਰਪੁਰ 'ਚ ਵੀ ਐਰਕੀ ਹੋਣ ਦੀ ਸੰਭਾਵਨਾ।
ਹੂੰ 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 ਬਿਲਕੁਲ। ਹੂੰ ਹੂੰ ਜੀ ਜੀ।
ਤੁਹਾਨੂੰ ਯਾਦ ਹੋਣਾ ਇੱਕ ਵਾਰੀ ਮੇਰੇ ਖਿਆਲ ਕਾਂਸ਼ੀ ਰਾਮ ਵੀ ਹੁਸ਼ਿਆਰਪੁਰ ਤੋਂ ਜਿੱਤ ਕੇ ਗਏ ਸੀਗੇ, ਜਿਹੜੇ ਮੋਢੀ ਨੇ ਬਸਪਾ ਦੇ।
ਹੂੰ ਜੀ
ਔਰ ਉੱਥੇ ਜਿਹੜਾ ਇਹ ਸਾਡਾ ਦੁਆਬਾ ਬੈਲਟ ਹੈ ਨਾ ਹਰਿੰਦਰ, ਜਿਹੜਾ ਆਪਣਾ ਜਲੰਧਰ ਡਿਸਟ੍ਰਿਕਟ ਤੇ ਹੁਸ਼ਿਆਰਪੁਰ ਡਿਸਟ੍ਰਿਕਟ ਖਾਸ ਕਰਕੇ, ਇੱਥੇ ਦਲਿਤ ਭਾਈਚਾਰੇ ਦੀ ਵੋਟ ਬੱਤੀ ਪਰਸੈਂਟ ਤੋਂ, ਉੱਦਾਂ ਟੋਟਲ Punjab 'ਚ ਬੱਤੀ ਤੇਤੀ ਪਰਸੈਂਟ ਹੈ, ਇੱਥੇ ਬੱਤੀ ਤੋਂ ਵੀ ਜ਼ਿਆਦਾ ਆ।
ਜੀ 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 ਜੀ।
ਮਤਲਬ ਇਸ ਬੈਲਟ ਦੇ ਵਿੱਚ ਉਹਨਾਂ ਦਾ ਕਾਫੀ ਹੋਲਡ ਆ, ਤੇ ਇਸ ਕਰਕੇ ਭਾਵੇਂ ਖੜੇ ਤੇ ਸਾਰੇ ਕੈਂਡੀਡੇਟ ਦਲਿਤ ਨੇ, ਪਰ ਉੱਥੇ ਵੇਖਿਆ ਜਾਊ ਫਿਰ ਉਹ ਚਿਹਰੇ ਵਾਲੀ ਗੱਲ ਵੀ ਚਿਹਰਾ ਕਿਹੜਾ ਵੱਡਾ, ਤੇ ਟੱਕਰ ਜਿਹੜੀ ਆ ਉਹ ਕਾਫੀ ਇੰਟਰਸਟਿੰਗ ਹੋ ਜਾਂਦੀ ਸੰਭਾਵਨਾ ਬਣ ਗਈ ਆ।
ਹੂੰ ਹੂੰ ਬਿਲਕੁਲ। ਹੂੰ ਜੀ। ਹੂੰ ਜੀ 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 ਬਿਲਕੁਲ। ਕਾਂਗਰਸ ਪ੍ਰਧਾਨ ਮੱਲਿਕਾਰਜੁਨ ਖੜਗੇ ਨੇ ਜਿਹੜਾ ਆ ਉਹ ਇੱਕ ਬਿਆਨ ਦਿੱਤਾ ਕਿ ਜੇ ਮੈਂ ਅਯੁੱਧਿਆ ਦੇ ਵਿੱਚ ਜਾਂਦਾ ਆ ਤਾਂ ਉਹਨਾਂ ਨੂੰ ਚੰਗਾ ਨਹੀਂ ਲੱਗੇਗਾ। ਉਹਨਾਂ ਨੇ ਗੱਲ ਕੀਤੀ ਆ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਦੀ ਤੇ ਨਾਲ ਪਹਿਲਾਂ ਰਾਮ ਰਾਮਨਾਥ ਕੋਵਿੰਦ ਜਿਹੜੇ ਸੀਗੇ, ਪਹਿਲਾਂ ਰਾਸ਼ਟਰਪਤੀ ਸੀਗੇ, ਉਹਨਾਂ ਨੂੰ ਵੀ ਇੱਕ ਮੰਦਿਰ 'ਚ ਨਹੀਂ ਸੀ ਜਾਣ ਦਿੱਤਾ ਗਿਆ। ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਹੋਈਆਂ ਸੀਗੀਆਂ, ਉਸ ਨੂੰ ਆਧਾਰ ਬਣਾ ਕੇ ਉਹਨਾਂ ਨੇ ਬਿਆਨ ਜਿਹੜਾ ਆ ਉਹ ਦਿੱਤਾ ਆ।
ਹਰਿੰਦਰ, ਇਹ ਹੈਗੀ ਤੇ ਇੱਕ ਛੂਆਛਾਤ ਵਾਲੀ ਜਿਹੜੀ ਬਿਮਾਰੀ ਹੈ ਨਾ ਸਾਡੀ ਮਨੂ ਸਿਮਰਤੀ ਵਾਲੀ, ਇਹ ਭਾਰਤੀ ਸਮਾਜ ਦੇ ਉੱਤੇ ਇੱਕ ਬੜਾ ਵੱਡਾ ਕੋਹੜ ਵੀ ਕਿਹਾ ਸਕਦਾ।
ਹੂੰ ਜੀ ਜੀ।
ਤੁਹਾਨੂੰ ਯਾਦ ਹੋਣਾ ਪੁਰਾਣੇ ਸਮਿਆਂ 'ਚ ਜਿਹੜੇ ਸੁਹਿਰਦ ਕਾਂਗਰਸੀ ਸੀਗੇ, ਰਾਮ ਗੋਪਾਲ ਆਚਾਰੀਆ ਜਾਂ ਕੁਝ ਹੋਰ ਲੋਕਾਂ ਦਾ ਨਾਂ ਲਿਆ ਜਾਂਦਾ, ਜਿਨ੍ਹਾਂ ਨੇ ਜਿਹੜੀਆਂ ਇਹ ਰੂੜੀਵਾਦੀ ਪ੍ਰਥਾ ਸੀਗੀਆਂ ਨਾ, ਇਹਨਾਂ ਦੇ ਖਿਲਾਫ ਕਾਫੀ ਜਦੋਜਹਿਦ ਕੀਤੀ ਸੀ, ਜਿਹਦੇ ਵਿੱਚ ਸਤੀ ਪ੍ਰਥਾ ਵੀ ਆ, ਇਹ ਛੂਆਛਾਤ ਆ।
ਹੂੰ ਜੀ। ਹੂੰ ਜੀ ਜੀ ਜੀ। ਹਾਂਜੀ। ਹੂੰ
ਪਰ ਇਹਦੇ ਬਾਵਜੂਦ ਵੀ ਇਹ ਜਿਹੜੀਆਂ ਚੀਜ਼ਾਂ ਨੇ ਨਾ, ਇਹ ਸਦੀਆਂ ਤੋਂ ਚੱਲੀਆਂ ਆ ਰਹੀਆਂ ਪ੍ਰਥਾ, ਇਹਨੂੰ ਤੋੜਨਾ ਬੜਾ ਔਖਾ ਹੁੰਦਾ।
ਜੀ ਜੀ ਜੀ।
ਤੇ ਇਹ ਤਾਂ ਹੁਣ ਐਨ ਇਲੈਕਸ਼ਨ ਦੇ ਮੌਕੇ ਤੇ ਇਹਨਾਂ ਨੇ ਗੱਲ ਕੀਤੀ ਆ, ਅਦਰਵਾਈਜ਼ ਇਹ ਬੜਾ ਵੱਡਾ ਮੁੱਦਾ ਬਣ ਸਕਦੀ ਆ ਕਿ ਕੀ ਕਾਰਨ ਆ ਕਿ ਸਾਡੇ ਸਮਾਜ ਦੇ ਇੱਕ ਹਿੱਸੇ ਨੂੰ ਜਿਹੜਾ ਆਪਣੇ ਆਪ ਨੂੰ ਹਿੰਦੂ ਧਰਮ ਦਾ ਹੀ ਹਿੱਸਾ ਗਿਣਦਾ ਆ, ਉਹਨਾਂ ਨੂੰ ਮੰਦਰਾਂ ਵਿੱਚ ਜਾਣ ਦੀ ਇਜਾਜ਼ਤ ਨਹੀਂ, ਖਾਸ ਕਰਕੇ ਸਾਊਥ ਦੇ ਵਿੱਚ।
ਜੀ। ਹੂੰ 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 ਜੀ।
ਇੱਕ ਪਾਸੇ ਅਸੀਂ ਬੜੇ ਮਾਣ ਨਾਲ ਕਹਿੰਦੇ ਆ Punjab ਦੇ ਵਿੱਚ ਵੀ ਸਾਡੇ ਗੁਰਦੁਆਰਾ ਸਾਹਿਬ ਦੇ ਚਾਰ ਦਰ ਹੁੰਦੇ ਆ, ਚਾਰਾਂ ਵਰਨਾਂ ਲਈ ਖੁੱਲ੍ਹੇ ਆ, ਕੋਈ ਵਿਅਕਤੀ ਆਵੇ ਉੱਥੇ ਜਾ, ਇਹਦੇ ਲਈ ਵੀ ਲੜਾਈਆਂ ਲੜੀਆਂ ਗਈਆਂ।
ਹੂੰ ਜੀ। ਹੂੰ ਜੀ।
ਗਿਆਨੀ ਗੁਰਮੁਖ ਸਿੰਘ ਤੇ ਹੋਰ ਲੋਕਾਂ ਨੇ, ਪੁਰਾਣਿਆਂ ਨੇ ਦਲਿਤਾਂ ਵਾਸਤੇ ਪ੍ਰਸ਼ਾਦ ਇੱਥੇ ਵੀ ਨਹੀਂ ਸੀ ਦਿੱਤਾ ਜਾਂਦਾ ਉਹਨਾਂ ਨੂੰ।
ਹੂੰ ਜੀ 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 ਜੀ।
ਇਹਨਾਂ ਨੇ ਵੀ ਸੰਘਰਸ਼ ਕਰਕੇ ਇਹ ਚੀਜ਼ਾਂ ਪ੍ਰਾਪਤ ਕੀਤੀਆਂ।
ਹੂੰ ਬਿਲਕੁਲ।
ਹਾਲਾਂਕਿ ਸਿੱਖ ਫਿਲਾਸਫੀ ਜਿਹੜੀ ਜਾਤ ਪਾਤ ਬਰਾਦਰੀ ਆ, ਇਹਨੂੰ ਉੱਚ ਨੀਚ ਨੂੰ ਮਾਨਤਾ ਨਹੀਂ ਦਿੰਦੀ।
ਹੂੰ ਭੋਗ ਨਹੀਂ ਸੀ ਲਗਾਇਆ ਜਾਂਦਾ ਪ੍ਰਸ਼ਾਦ ਨੂੰ।
ਹਾਂਜੀ ਜੀ।
ਜੀ ਜੀ।
ਸੋ ਸਾਊਥ ਦੇ ਮੰਦਰਾਂ 'ਚ ਇਹ ਬੜੀ ਇੱਕ ਵੱਡੀ ਗੱਲ ਆ ਕਿ ਉੱਥੇ ਆਪਾਂ ਕੱਲ੍ਹ ਪਰਸੋਂ ਦੇ ਪ੍ਰੋਗਰਾਮ 'ਚ ਵੀ ਗੱਲ ਕੀਤੀ ਸੀ, ਇੱਕ ਵਾਰੀ ਤੇ ਇੰਦਰਾ ਗਾਂਧੀ ਨੂੰ ਸੀ ਨਹੀਂ ਜਾਣ ਦਿੱਤਾ ਜੀ।
ਹੂੰ ਹੂੰ ਉੜੀਸਾ ਦੇ ਵਿੱਚ ਜਿਹੜਾ ਜਗਨਨਾਥ ਮੰਦਿਰ ਆ ਉੱਥੇ।
ਹਾਂਜੀ। ਤੇ ਹੁਣ ਇਹ ਕਹਿੰਦੇ ਇਕੱਲਾ ਇਹਨਾਂ ਇਹ ਨਹੀਂ ਕਿਹਾ ਕਿ ਮੈਨੂੰ ਜਾਣ ਦੇਣਗੇ ਕਿ ਨਹੀਂ, ਉਹ ਕਹਿੰਦਾ ਜੇ ਮੈਂ ਜਾਣਾ ਤੇ ਕੀ ਮੈਨੂੰ ਅਯੁੱਧਿਆ ਦੇ ਮੰਦਿਰ ਜਾਣਾ ਬਰਦਾਸ਼ਤ ਕਰਨਗੇ ਇਹ ਲੋਕ?
ਜੀ। ਹੂੰ ਜੀ। ਹੂੰ ਹੂੰ
ਤੇ ਜਿਹੜੀ ਉੱਥੇ ਪੁਜਾਰੀ ਕਲਾਸ ਆ, ਜਿਹਦੀ ਪਿੱਠ ਪੂਰਦੀ ਆਰ ਐਸ ਐਸ ਤੇ ਬ੍ਰਾਹਮਣਵਾਦ ਦੀ ਤੇ ਬੀਜੇਪੀ, ਉਹਨਾਂ ਵਾਸਤੇ ਇੱਕ ਵੱਡਾ ਚੈਲੰਜ ਵਰਗਾ ਮੁੱਦਾ ਬਣ ਸਕਦਾ।
ਹੂੰ ਜੀ। ਹੂੰ ਜੀ।
ਪਰ ਕੱਲ ਮੈਂ ਡਾਕਟਰ ਸ਼ਾਰਦਾ ਰਾਣਾ ਇੱਕ ਪ੍ਰੋਗਰਾਮ ਕਰਕੇ ਆਇਆ, ਉਹ ਕਹਿੰਦੇ ਕਿ ਮੈਨੂੰ ਦੁੱਖ ਤੇ ਤਰਸ ਇਸ ਗੱਲ ਦਾ ਆਉਂਦਾ ਕਿ ਇੰਨੇ ਮੁੱਦੇ ਆ, ਇੰਨਾ ਮਾੜਾ ਹਾਲ ਹੋ ਗਿਆ ਹਿੰਦੁਸਤਾਨ ਦਾ, ਪਰ ਵਿਰੋਧੀ ਧਿਰ ਉਹਨਾਂ ਮੁੱਦਿਆਂ ਨੂੰ ਲੋਕਾਂ ਤੱਕ ਨਹੀਂ ਲੈ ਕੇ ਜਾ ਰਹੀ, ਜਿਹਦਾ ਕਰਕੇ ਉਹ ਜਿਹੜੀ ਇਹ ਲੜਾਈ ਆ ਉਸ ਢੰਗ ਦੀ ਨਹੀਂ ਬਣੀ ਜਿਸ ਢੰਗ ਦੀ ਇਹ ਬਣ ਸਕਦੀ ਸੀ।
ਹੂੰ ਹੂੰ ਜੀ। ਹੂੰ ਜੀ ਜੀ।
ਤੇ ਇੰਨੀਆਂ ਗਲਤੀਆਂ ਦੇ ਬਾਵਜੂਦ ਮੋਦੀ ਤੇ ਉਹਨਾਂ ਦੀ ਧਿਰ ਚਾਰ ਸੌ ਪਾਰ ਦੇ ਨਾਅਰੇ ਮਾਰੀ ਜਾਂਦੇ ਆ, ਤੇ ਜਿਹੜੀ ਵਿਰੋਧੀ ਧਿਰ ਆ ਉਹ ਅੱਜ ਵੀ ਇੰਨੇ ਵੱਡੇ ਮੁੱਦਿਆਂ ਨੂੰ ਹੋਣ ਦੇ ਬਾਵਜੂਦ ਉਹਨਾਂ ਨੂੰ ਲੋਕਾਂ ਦੀ ਕਚਹਿਰੀ ਤੱਕ ਲੈ ਕੇ ਨਹੀਂ ਪਹੁੰਚ ਸਕੇ।
ਹੂੰ ਜੀ। ਹੂੰ ਜੀ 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 ਆਪਣੇ ਕੋਲ ਗਿੱਲ ਸਾਹਿਬ ਸਮਾਂ ਜਿਹੜਾ ਉਹ ਛੇ ਮਿੰਟ ਦਾ ਹੀ ਰਹਿ ਗਿਆ ਵਾ। Punjab ਦੇ ਵਿੱਚ ਫਸਲਾਂ ਦੇ ਉੱਤੇ ਫਿਰ ਮੌਸਮ ਦੀ ਮਾਰ ਜਿਹੜੀ ਪਈ ਆ, ਭਾਰੀ ਗੜੇਮਾਰੀ ਹੋਈ ਆ, ਫਸਲਾਂ ਦਾ ਨੁਕਸਾਨ ਹੋਇਆ ਆ ਤੇ Punjab ਦੇ ਮੁੱਖ ਮੰਤਰੀ ਨੇ ਬਿਆਨ ਦਿੱਤਾ ਹੈ ਕਿ ਇੱਕ ਇੱਕ ਦਾਣੇ ਦਾ ਪੈਸਾ ਦਿੱਤਾ ਜਾਏਗਾ।
Punjab ਦੇ ਮੁੱਖ ਮੰਤਰੀ ਵਾਕਈ ਇਹਨਾਂ ਗੱਲਾਂ 'ਚ ਬਹੁਤ ਮਾਹਰ ਹੈ।
ਜੀ
ਤੁਹਾਨੂੰ ਯਾਦ ਹੈ ਕੋਈ ਫਲੱਡ ਆਇਆ ਸੀ ਤੇ ਉਹ ਕਹਿੰਦੇ ਸੀ ਕਿਸੇ ਦੀ ਭੇਡ ਮਰ ਗਈ, ਕਿਸੇ ਦੀ ਬੱਕਰੀ ਤੇ ਮੁਰਗੀ ਮਰੀ ਤੱਕ ਵੀ ਅਸੀਂ ਪੈਸੇ ਦੇਵਾਂਗੇ, ਤੇ ਉਹ ਲੋਕ ਅਜੇ ਤੱਕ ਉਡੀਕ ਰਹੇ ਆ।
ਜੀ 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 ਮੁਰਗੀ ਮਰੀ ਤੱਕ। ਜੀ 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 ਜੀ
ਤੇ ਗੱਲਾਂ ਬਾਤਾਂ ਦੇ ਕਾਫੀ ਮਾਹਰ ਨੇ, ਸਟੇਜ ਦੇ ਧਨੀ ਨੇ, ਤੇ ਕਮੇਡੀ ਵੀ ਕਰਕੇ ਲੋਕਾਂ ਨੂੰ ਜੋੜ ਲੈਂਦੇ ਆਪਣੇ ਨਾਲ, ਪਰ ਹੌਲੀ ਹੌਲੀ ਲੋਕੀ ਉਹਨਾਂ ਦੀਆਂ ਗੱਲਾਂ ਤੋਂ ਵੀ ਉਕਤਾ ਰਹੇ, ਜਾਂ ਮੋਦੀ ਸਾਹਿਬ ਤੋਂ ਜਿੱਦਾਂ ਉਕਤਾ ਰਹੇ।
ਜੀ। ਹੂੰ ਜੀ।
ਕੱਲ ਮੈਂ ਇੱਕ ਨਿਰਮਲਾ ਸੀਤਾਰਮਨ ਰਾਂ ਦੇ ਹਸਬੈਂਡ ਦੀ ਇੰਟਰਵਿਊ ਕਿਸੇ ਚੈਨਲ ਤੇ ਸੁਣ ਰਿਹਾ ਸੀਗਾ, ਤੇ ਉਹ ਕਿਉਂਕਿ ਸਾਊਥ ਇੰਡੀਅਨ ਨੇ ਤੇ ਉਹਨਾਂ ਨੂੰ ਪੰਜਾਬੀ ਨਹੀਂ ਬਹੁਤੀ ਬੋਲਣੀ ਆਉਂਦੀ, ਹਿੰਦੀ ਨਹੀਂ ਬੋਲਣੀ ਆਉਂਦੀ, ਹਿੰਦੀ ਹਿੰਦੀ ਚੈਨਲ ਸੀਗਾ, ਤੇ ਉਹ ਕਹਿ ਰਹੇ ਸੀ ਜਿਹੜਾ ਫਟੀਕ ਸ਼ਬਦ ਦੀ ਹਿੰਦੀ ਮੈਨੂੰ ਨਹੀਂ ਆਉਂਦੀ, ਫਟੀਕ ਕੀ ਹੁੰਦੀ ਆ, ਤੇ ਉਹਨੂੰ ਉਹ ਕਹਿ ਰਹੇ ਸੀ ਥਕਾਨ।
ਹੂੰ ਜੀ। ਜੀ। ਹੂੰ ਹੂੰ ਹੂੰ
ਅਸਲ 'ਚ ਦੋਨਾਂ ਵਾਸਤੇ ਢੁਕਵਾਂ ਸ਼ਬਦ ਨਹੀਂ। ਉਹ ਕਹਿੰਦੇ ਵੀ ਜਿੱਦਾਂ ਮੋਦੀ ਤੋਂ ਲੋਕਾਂ ਨੂੰ ਫਟੀਕ ਹੋ ਗਈ ਹੁਣ ਇੱਕ ਕਿਸਮ ਦੀ, ਲੋਕੀ ਅੱਕ ਚੁੱਕੇ ਜੇ ਸ਼ਬਦ ਪੰਜਾਬੀ 'ਚ ਕਹਿਣਾ ਹੋਵੇ, ਉਹਨਾਂ ਦੀਆਂ ਗੱਲਾਂ ਸੁਣ ਸੁਣ ਕੇ, ਉਹਨਾਂ ਦੇ ਜੁਮਲੇ ਸੁਣ ਸੁਣ ਕੇ।
ਹੂੰ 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 ਬਿਲਕੁਲ ਬਿਲਕੁਲ।
ਤੇ ਇਹ ਤਾਂ ਬਹੁਤੀ ਦੇਰ ਨਹੀਂ ਲੱਗਣੀ, ਭਗਵੰਤ ਮਾਨ ਦੇ ਨੂੰ ਇਹ ਸਮਝਣਾ ਚਾਹੀਦਾ ਕਿ ਜਿਸ ਤਰ੍ਹਾਂ ਮੁਰਗੀ ਦੇ ਪੈਸੇ ਦਊਂਗਾ, ਦਾਣੇ ਦਾਣੇ ਦਾ ਦਊਂਗਾ, ਤੇ ਮੁੜ ਕੇ ਉੱਥੇ ਵੜਨਾ ਨਹੀਂ।
ਹੂੰ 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 ਜੀ।
ਤੇ ਲੋਕ ਨਾਰਾਜ਼ ਨੇ ਮਾਲਵੇ 'ਚ, ਖਾਸ ਕਰਕੇ ਮੈਂ ਜਿਹੜਾ ਪਹਿਲਾਂ ਗੱਲ ਕੀਤੀ ਆ, ਮਾਲਵੇ 'ਚ ਜਿੱਥੇ ਭਾਰਤੀ ਜਨਤਾ ਪਾਰਟੀ, ਕਿਉਂਕਿ ਮਾਲਵੇ ਨੇ ਜਿਤਾਇਆ ਇਹਨਾਂ ਨੂੰ, ਇੱਕ ਸੌ ਸਤਾਰਾਂ ਚੋਂ ਪੈਂਹਠ ਸੀਟਾਂ, ਸਤਾਹਠ ਸੀਟਾਂ ਸ਼ਾਇਦ ਮਾਲਵੇ ਚੋਂ ਆਉਂਦੀਆਂ ਨੇ, ਤੇ ਦੁਆਬੇ ਆਪਣੇ ਦੁਆਬੇ ਤੇ ਮਾਝੇ 'ਚ ਤੇ ਬਹੁਤੀ ਅੱਗੇ ਵੀ ਇਹਨਾਂ ਦੀ ਗੱਲ ਹੈਗੀ ਨਹੀਂ ਸੀ, ਥੋੜ੍ਹੇ ਜਿਹੇ ਕੈਂਡੀਡੇਟ ਜ਼ਰੂਰ ਜਿੱਤੇ ਆ, ਪਰ ਜੇ ਮਾਲਵਾ ਉਹਨਾਂ ਨਾਲੋਂ ਟੁੱਟਦਾ ਆ, ਜਿਹੜੇ ਵਰਕਰ ਆ ਉਹ ਨਾਰਾਜ਼ ਹੁੰਦੇ, ਜਿਨ੍ਹਾਂ ਨੂੰ ਭਗਵੰਤ ਮਾਨ ਭਮੱਕੜ ਕਹਿੰਦੇ ਆ, ਤੇ ਹੁਣ ਕਹਿੰਦੇ ਆ ਕਿ ਭਮੱਕੜ ਜਿਹੜੇ ਉਹਨਾਂ ਨਾਲ ਤੁਰੇ ਫਿਰਦੇ ਸੀ, ਹੁਣ ਉਹ ਵਰਗੇ ਖਿੰਡਰੇ ਫਿਰਦੇ ਆ, ਜਾਂ ਉਹ ਕਾਫੀ ਨਾਰਾਜ਼ ਨੇ ਵੀ ਸਾਨੂੰ ਤਾਂ ਕਿਸੇ ਨੇ ਪੁੱਛਿਆ ਹੀ ਨਹੀਂ।
ਹੂੰ ਹੂੰ ਜੀ ਜੀ। ਹੂੰ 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 ਜੀ। ਹੂੰ ਜੀ। ਹੂੰ ਹੂੰ
ਈਵਨ ਲੋਕ ਹੁਣ ਸਵਾਲ ਕਰਦੇ ਆ, ਇਹਦੇ ਜਵਾਬ ਵੀ ਇਹਨਾਂ ਨੂੰ ਦੇਣੇ ਪੈਣਗੇ ਕਿ ਜਦੋਂ ਰਾਜ ਸਭਾ ਦੀ ਤੁਸੀਂ ਮੈਂਬਰ ਬਣਾਏ ਉਦੋਂ ਕਿਹੜੇ ਲੋਕਾਂ ਨੂੰ ਤੁਸੀਂ ਨਾ ਤੇ ਆਪਣੇ ਕਾਡਰ ਚੋਂ ਕੋਈ ਚੰਗਾ ਬੰਦਾ ਇਹਨਾਂ ਨੂੰ ਲੱਭਿਆ, ਨਾ Punjab ਚੋਂ ਕੋਈ ਸਿਆਣਾ ਬੰਦਾ ਲੱਭਿਆ, ਤੇ ਗੱਲਾਂ ਦਾ ਕੜਾਹ ਤੋਂ ਬਣਾਈ ਜਾਂਦੇ ਆ, ਪਰ ਲੋਕੀ ਇਹਨਾਂ ਨਾਲ ਵੀ ਨਾਰਾਜ਼ ਆ ਯਾਰ ਕਿ ਬੜੀ ਅਜੀਬ ਜਿਹੀ ਸਥਿਤੀ ਆ Punjab 'ਚ।
ਹੂੰ ਜੀ। ਹੂੰ ਜੀ ਜੀ। ਹੂੰ ਹੂੰ
ਕਲੀਅਰ ਕੱਟ ਕੁਛ ਅੱਜ ਤੇ ਪਤਾ ਨਹੀਂ ਲੱਗ ਰਿਹਾ, ਆਉਣ ਵਾਲੇ ਦਿਨਾਂ 'ਚ ਪਤਾ ਲੱਗੂ, ਸਰਵੇ ਸੁਰਵੇ ਆ ਰਹੇ ਆ, ਪਰ ਜਿਹੜੀ ਤੇਰਾਂ ਜ਼ੀਰੋ ਵਾਲੀ ਗੱਲ ਹੈ ਨਾ, ਇਹ ਕਿਤੇ ਲੋਕਾਂ ਨੂੰ ਹਜਮ ਨਹੀਂ ਹੋ ਰਹੀ।
ਜੀ ਜੀ ਜੀ। ਹੂੰ ਹੂੰ ਹੂੰ
ਕਾਫੀ ਜ਼ਿਆਦਾ ਟੱਕਰ ਤੇ ਹੈ, ਕਿਉਂਕਿ ਦੂਜੇ ਪਾਸੇ ਬਦਲ ਕੋਈ ਨਹੀਂ ਆ।
ਹੂੰ ਜੀ।
ਤੇ ਫਿਰ ਆਪਾਂ ਅਖੀਰ ਤੇ ਇੱਥੇ ਆ ਕੇ ਕਿ ਲੋਕੀ ਕਹਿੰਦੇ ਆ ਕਿ ਲੜਾਈ ਮੁੱਖ ਤੌਰ ਤੇ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਦਰਮਿਆਨ ਹੋਣੀ ਆ, ਤੇ ਨਾਲ ਦੀ ਨਾਲ ਜਿਹੜੀ ਬੀਜੇਪੀ ਆ ਉਹ ਵੀ ਆਪਣਾ ਥਾਂ ਕਾਫੀ ਬਣਾਈ ਜਾ ਰਹੀ ਆ।
ਹੂੰ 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 ਬਿਲਕੁਲ।
ਜੇ ਉਹ ਜਿੱਤਣਗੇ ਨਹੀਂ ਤੇ ਘੱਟੋ ਘੱਟ ਵੋਟ ਪਰਸੈਂਟੇਜ ਆਪਣੀ ਵਧਾ ਕੇ ਡਬਲ ਕਰ ਲੈਣਗੇ।
ਜੀ ਜੀ ਜੀ।
ਤੇ ਕਾਂਗਰਸ ਦੇ ਇਲਾਵਾ ਅਕਾਲੀ ਦਲ ਵਿੱਚ ਵੀ ਕਾਫੀ ਫੁੱਟ ਆ, ਪਰ ਉਹਦੇ ਬਾਵਜੂਦ ਲੋਕ ਅਕਾਲੀ ਦਲ ਦੇ ਪੁਰਾਣੇ ਕੰਮਾਂ ਕੀਤਿਆਂ ਨੂੰ, ਬਾਦਲ ਸਾਹਿਬ ਦੇ ਕੀਤੇ ਕੰਮਾਂ ਨੂੰ, ਹੋਰ ਕੰਮਾਂ ਨੂੰ ਅਜੇ ਯਾਦ ਕਰਦੇ ਆ ਮਾਲਵੇ 'ਚ।
ਹੂੰ ਜੀ ਜੀ। ਹੂੰ ਜੀ।
ਤੇ ਜੇ ਮਾਲਵੇ ਵਾਲਿਆਂ ਨੇ ਐਰਕੀ ਬਾਂਹ ਨਾ ਫੜੀ ਭਗਵੰਤ ਮਾਨ ਹੋਰਾਂ ਦੀ, ਤੇ ਦਾਣੇ ਦਾਣੇ ਦਾ ਹਿਸਾਬ ਫਿਰ ਇਹਨਾਂ ਨੂੰ ਵੀ ਦੇਣਾ ਪੈ ਸਕਦਾ।
ਹੂੰ ਹੂੰ ਜੀ ਜੀ ਬਿਲਕੁਲ। ਜਾਂਦਿਆਂ ਜਾਂਦਿਆਂ ਖਬਰ ਲੈ ਲੈਂਦੇ ਹਾਂ। ਆਸਟ੍ਰੇਲੀਆ ਦੀ ਇੱਕ ਯੂਨੀਵਰਸਿਟੀ ਦੇ ਵਿਗਿਆਨੀਆਂ ਨੇ ਇੱਕ ਵੱਡੀ ਕੋਈ ਮਛਲੀ ਕਹਿ ਲਈਏ, ਉਹਦਾ ਕੰਕਾਲ ਜਿਹੜਾ ਆ ਉਹ ਲੱਭਿਆ ਆ। ਕਹਿੰਦੇ ਆ ਕਿ ਵੇਲ ਮੱਛੀ ਨੂੰ ਜਿਹੜਾ ਬੜਾ ਵੱਡਾ ਸਮਝਿਆ ਜਾਂਦਾ ਸੀ, ਉਸ ਤੋਂ ਵੀ ਵੱਡੀ ਜਿਹੜੀ ਇੱਕ ਕੰਕਾਲ ਆ ਉਹ ਮਿਲਿਆ ਆ। ਤੇ ਡਾਇਨਾਸੌਰ ਦੇ ਜ਼ਮਾਨੇ ਦੀ ਗੱਲ ਜਿਹੜੀ ਉਹ ਹੋਈ ਆ, ਉਹਦੇ ਨਾਲ ਭਾਰਤ ਦਾ ਜਿਹੜਾ ਆ ਇੱਕ ਉਹ ਵੀ ਜੋ ਜੀ।
ਉਹ ਵੀ ਜੋੜ ਕੇ ਖਬਰ। ਹਾਂ, ਅੱਛਾ ਹਰਿੰਦਰ, ਕਹਾਣੀ ਇਹ ਆ ਵੀ ਆਪਣੇ ਭਾਰਤ ਅਜੇ ਵੀ ਮਤਲਬ ਕਈ ਵਾਰ ਨਾ ਮਿੱਥਾਂ 'ਚ ਜੀਂਦਾ ਆ।
ਹੂੰ
ਭਾਰਤ ਦਾ ਜਿਹੜਾ ਇਤਿਹਾਸ ਆ ਉਹ ਮਿਥਿਹਾਸ ਤੋਂ ਆਇਆ ਹੋਇਆ ਹੈ, ਜਿਹਨੂੰ ਅਸੀਂ ਬੜਾ ਵੱਡਾ ਮਾਣਯੋਗ ਇਤਿਹਾਸ ਕਹਿੰਦੇ ਆ।
ਹੂੰ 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 ਜੀ ਜੀ।
ਦੂਜੇ ਪਾਸੇ ਦੁਨੀਆ ਜਿਹੜੀ ਆ ਉਹ ਤਰੱਕੀਆਂ ਕਰਦੀ ਕਰਦੀ ਕਿੱਥੇ ਦੀ ਕਿੱਥੇ ਪਹੁੰਚ ਗਈ ਆ।
ਹੂੰ ਜੀ ਜੀ ਜੀ।
ਹੁਣ ਆਸਟ੍ਰੇਲੀਆ ਦੀ ਗ੍ਰਿਫਿਥ ਯੂਨੀਵਰਸਿਟੀ ਆ ਤੇ ਉਹਦੇ ਨਾਲ ਮਾਲਟਾ ਦੀ ਹਿਊਗ ਗੁਰੂਕਟ ਯੂਨੀਵਰਸਿਟੀ ਆ।
ਜੀ।
ਇਹਨਾਂ ਦੇ ਦੋ ਵਿਗਿਆਨੀਆਂ ਨੇ ਸਾਊਦੀ ਅਰਬ ਦੇ ਵਿੱਚ ਨਾ ਇੱਕ ਬੜੀ ਇੰਪੋਰਟੈਂਟ ਖੋਜ ਕੀਤੀ ਆ, ਤੇ ਉਹਨਾਂ ਨੇ ਇੱਕ ਮਾਈਕਲ ਪੈਟਰਾਗਲੀਆ ਨਾਮ ਦਾ ਜਿਹੜਾ ਵਿਗਿਆਨੀ ਆ, ਇਹਨਾਂ ਨੇ ਮਨੁੱਖੀ ਇਤਿਹਾਸ ਦੇ ਕਈ ਰਹੱਸਮਈ ਚੀਜ਼ਾਂ ਜਿਹੜੀਆਂ ਉਹ ਲੱਭਣ ਦਾ ਦਾਅਵਾ ਕੀਤਾ, ਤੇ ਉਹਦੇ ਵਿੱਚ ਉਹਨਾਂ ਨੇ ਦਸ ਹਜ਼ਾਰ ਸਾਲ ਪਹਿਲਾਂ ਕਿਹਾ ਕਿ ਇੱਥੇ ਮਨੁੱਖੀ ਜੀਵਨ ਸੀਗਾ।
ਹੂੰ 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 ਜੀ।
ਜਿਹੜਾ ਧਰਤੀ ਤੇ ਸੀ ਉਹ ਤੇ ਡਾਇਨਾਸੌਰ ਮੰਨਿਆ ਜਾਂਦਾ ਕਿ ਧਰਤੀ ਤੇ ਸਭ ਤੋਂ ਵੱਡਾ ਜਾਨਵਰ ਸੀਗਾ।
ਬਿਲਕੁਲ।
ਤੇ ਹੁਣ ਉਹਨਾਂ ਨੇ ਕਿਹਾ ਕਿ ਸਮੁੰਦਰ ਵਿੱਚ ਵੀ ਇੱਕ ਬੜਾ ਵਿਸ਼ਾਲ, ਅਜੇ ਤੱਕ ਮੰਨਿਆ ਜਾਂਦਾ ਕਿ ਵੇਲ ਮੱਛੀ ਬੜੀ ਜਿਹੜੀ ਵਿਸ਼ਾਲ ਜਾਨਵਰ ਹੁੰਦਾ ਸੀ, ਪਰ ਉਹਨਾਂ ਨੇ ਕਿਹਾ ਕਿ ਨਹੀਂ, ਵੇਲ ਮੱਛੀ ਤੋਂ ਵੀ ਵੱਡਾ ਜਾਨਵਰ ਜਿਹੜਾ ਉਹ ਦਸ ਹਜ਼ਾਰ ਸਾਲ ਪਹਿਲਾਂ ਹੁੰਦਾ ਸੀਗਾ।
ਹੂੰ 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 ਜੀ।
ਤੇ ਉਹਦੀ ਉਹਨਾਂ ਨੇ ਲੰਮੇ ਸਮੇਂ ਤੋਂ ਉਹਦਾ ਅਧਿਐਨ ਚੱਲ ਰਿਹਾ ਸੀ, ਖੋਜ ਕੀਤੀ ਤੇ ਉਹਦੇ ਕੰਕਾਲ ਵਗੈਰਾ ਲੱਭੇ ਆ।
ਹੂੰ
ਉਹ ਕਹਿੰਦੇ ਆ ਕਿ ਇਹ ਵਿਗਿਆਨੀਆਂ ਨੇ ਇਹ ਦੱਸਿਆ ਕਿ ਅਰਬ ਦੀ ਇਹ ਜਿਹੜੀ ਲਾਵਾ ਟਿਊਬ ਮਦੀਨਾ ਸ਼ਹਿਰ ਤੋਂ ਇੱਕ ਸੌ ਪੱਚੀ ਕਿਲੋਮੀਟਰ ਦੂਰ ਕਿਸੇ ਖੇਤਰ 'ਚ ਲੱਭੀ ਆ, ਤੇ ਇਹ ਜਿਹੜੀ ਟਿਊਬ ਆ ਹਜ਼ਾਰਾਂ ਸਾਲ ਪਹਿਲਾਂ ਲਾਵੇ ਦੇ ਠੰਡੇ ਹੋਣ ਤੋਂ ਬਾਅਦ ਬਣੀ ਆ, ਤੇ ਇਹਦੀ ਲੰਬਾਈ ਡੇਢ ਕਿਲੋਮੀਟਰ, ਡੇਢ ਕਿਲੋਮੀਟਰ ਲੰਬਾਈ, ਤੇ ਕੁਝ ਥਾਵਾਂ ਤੇ ਉਚਾਈ ਬਾਰਾਂ ਮੀਟਰ ਤੱਕ ਤੇ ਚੌੜਾਈ ਪੰਤਾਲੀ ਮੀਟਰ ਤੱਕ।
ਹੂੰ ਜੀ। ਹੂੰ ਹੂੰ ਜੀ।
ਤੁਸੀਂ ਹਿਸਾਬ ਲਾਓ ਵੀ ਸਮੁੰਦਰ 'ਚ ਕਿੱਡਾ ਵੱਡਾ ਇਹ ਅਵਸ਼ੇਸ਼ ਹੋਊਗਾ।
ਹੂੰ ਹੂੰ ਬਿਲਕੁਲ।
ਇਹ ਹੱਡੀਆਂ ਦੇ ਅਵਸ਼ੇਸ਼ ਜਿਹੜੇ ਉਹਨਾਂ ਨੇ ਫੜੇ ਆ, ਤੇ ਉਹ ਉਹਦੀ ਸਾਰੀ ਰਿਸਰਚ ਕਰਨ ਤੋਂ ਬਾਅਦ ਉਹਨਾਂ ਨੇ ਡਿਕਲੇਅਰ ਕਰਤਾ ਕਿ ਵਾਕਈ ਇਹ ਜਾਨਵਰ ਸੀਗਾ।
ਹੂੰ ਹੂੰ
ਜਿਸ ਤਰ੍ਹਾਂ ਡਾਇਨਾਸੌਰ ਧਰਤੀ ਦੇ ਉੱਤੇ ਸੀ, ਸਮੁੰਦਰ ਦੇ ਵਿੱਚ ਇਹ ਵੇਲ ਮੱਛੀ ਨਹੀਂ, ਸਗੋਂ ਇਹ ਜਾਨਵਰ ਸਭ ਤੋਂ ਵੱਡਾ ਸੀ ਜਿਹੜੀ ਆਪਾਂ ਲੰਬਾਈ ਚੌੜਾਈ ਦੱਸੀ ਆ।
ਸਮੁੰਦਰ 'ਚ ਹੀ ਸੀਗਾ। ਹੂੰ ਜੀ ਜੀ
ਤੇ ਦੂਜੇ ਪਾਸੇ ਭਾਰਤ ਤੋਂ ਇੱਕ ਖਬਰ ਆਈ ਨਾਲ ਦੀ ਨਾਲ ਕਿ ਵਾਸੁਕੀ ਨਾਗ ਦਾ ਇੱਕ ਜ਼ਿਕਰ ਹੁੰਦਾ ਭਾਰਤੀ ਮਿਥਿਹਾਸ ਦੇ ਵਿੱਚ, ਜਿਹਦੇ ਨਾਲ ਸਮੁੰਦਰ 'ਚ ਮੰਥਨ ਕੀਤਾ ਕਿਹਾ ਜਾਂਦਾ ਸ਼ਿਵ ਜੀ ਨੇ, ਜਿੱਥੋਂ ਇਹ ਰਤਨ ਕੱਢੇ ਸੀਗੇ।
ਜੀ। ਹੂੰ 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 ਜੀ।
ਤੇ ਉਹ ਰੁੜਕੀ ਯੂਨੀਵਰਸਿਟੀ ਨੇ ਕਹਿੰਦੇ ਇੱਕ ਖੋਜ ਕੀਤੀ ਆ, ਤੇ ਜਿਹੜੀ ਇਸ ਮਿਥਿਹਾਸ ਹੈ ਹਿੰਦੂ ਧਰਮ ਦਾ ਉਹਦੇ ਤੇ ਵਿਗਿਆਨਕ ਮੋਹਰ ਲਾਤੀ ਆ।
ਹੂੰ ਹੂੰ
ਮਤਲਬ ਮੈਨੂੰ ਨਹੀਂ ਪਤਾ ਕਿ ਅਲੱਗ ਕੋਈ ਜਾਨਵਰ ਉਹਨਾਂ ਫੜਿਆ ਸਮੁੰਦਰ 'ਚ ਮੰਥਨ ਕਰਨ ਵਾਲਾ, ਜਾਂ ਉਹੀ ਚੀਜ਼ ਹੈ ਜਿਹੜੀ ਆਸਟ੍ਰੇਲੀਆ ਵਾਲਿਆਂ ਨੇ
ਹੂੰ ਜੀ ਜੀ।
ਹੂੰ ਹੂੰ ਹੂੰ
ਲੱਭੀ ਆ। ਸੋ ਸਾਡਾ ਵੇਖੋ, ਸਾਡੀ ਜਿਹੜੀ ਸਾਇੰਸ ਹੈ ਨਾ, ਉਹ ਵੀ ਧਰਮ ਦੀ ਲੱਤ ਹੇਠੋਂ ਲੰਘ ਕੇ ਲੰਘਦੀ ਆ।
ਹੂੰ
ਸਰ, ਮੈਨੂੰ ਇਦਾਂ ਲੱਗਦਾ ਕਿ ਇੱਕ ਪਾਸੇ ਤੇ ਵਿਗਿਆਨੀ ਇੰਨਾ ਕੁਝ ਕਰ ਰਹੇ ਆ, ਸਾਡੇ ਵਿਗਿਆਨੀ ਜੇ ਚੰਦਰਮਾ ਤੇ ਵੀ ਪਹੁੰਚਣਗੇ ਤੇ ਨਾਲ ਇਹੋ ਕਹਿਣਗੇ ਵੀ ਉੱਤੋਂ ਉੱਤੋਂ ਆਵਾਜ਼ ਆ ਰਹੀ ਸੀਗੀ ਓਮ ਦੀ ਜਾਂ ਏਕ ਓੰਕਾਰ ਦੀ, ਜਿਸ ਤਰ੍ਹਾਂ ਆਪਾਂ ਆਮ ਤੌਰ ਤੇ ਵੇਖਦੇ ਹਾਂ।
ਜੀ ਜੀ। ਹੂੰ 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 ਜੀ।
ਮਤਲਬ ਸਾਡੇ ਅਜੇ ਮਿਥਿਹਾਸ ਤੋਂ ਖਹਿੜਾ ਛਡਾਉਣਾ ਜਿਹੜਾ ਵਾ ਸਾਡੇ ਧਰਮਾਂ 'ਚ ਬਹੁਤ ਔਖਾ।
ਹੂੰ ਹੂੰ ਜੀ।
ਤੇ ਭਾਵੇਂ ਅਸੀਂ ਪ੍ਰਗਤੀ ਕੀਤੀ ਆ, ਸਾਇੰਸ ਦੇ ਖੇਤਰ 'ਚ ਵੀ ਮੱਲਾਂ ਮਾਰੀਆਂ ਨੇ, ਚੰਦਰਮਾ ਤੇ ਵੀ ਪਹੁੰਚੇ ਆ, ਪਰ ਜਿਹੜਾ ਰੂੜੀਵਾਦੀ ਸਾਡਾ ਮਿਥਿਹਾਸ ਹੈ ਨਾ, ਉਹ ਸਾਡਾ ਪਿੱਛਾ ਨਹੀਂ ਛੱਡਦਾ।
ਹੂੰ ਜੀ ਜੀ। ਹੂੰ ਹੂੰ
ਹੁਣ ਇਹ ਵੇਖਣ ਵਾਲੀ ਗੱਲ ਹੈ ਕਿ ਇਹ ਅਲੱਗ ਕੋਈ ਖੋਜ ਹੈ ਜਾਂ ਉਹਦੇ ਨਾਲ ਮਿਲਦੀ ਜੁਲਦੀ ਖੋਜ ਆ।
ਜੀ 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 ਬਿਲਕੁਲ। ਸੋ ਬਹੁਤ ਧੰਨਵਾਦ ਗਿੱਲ ਸਾਹਿਬ, ਤੁਹਾਡਾ ਪ੍ਰੋਗਰਾਮ ਦਾ ਸਮਾਂ ਜਿਹੜਾ ਆ ਉਹ ਸਮਾਪਤ ਹੈ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਸਾਨੂੰ ਫੀਡਬੈਕ ਦਿੰਦੇ ਰਹੋ। ਫਿਰ ਆਵਾਂਗੇ ਹਾਜ਼ਰ, ਇੱਥੇ ਹੀ ਆਗਿਆ ਚਾਹਾਂਗੇ। ਧੰਨਵਾਦ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ।